ਕੰਧ ਉਹਲੇ ਪਰਦੇਸ,
ਕੰਧ ਉਹਲੇ ਪਰਦੇਸ,
ਕੰਧ ਉਹਲੇ
ਕੰਧ ਉਹਲੇ ਪਰਦੇਸ, ਕੰਧ ਉਹਲੇ ਪਰਦੇਸ।
ਬਹੁਤ ਹੀ ਸਤਿਕਾਰਯੋਗ ਪੰਜਾਬੀਓ, ਇੱਕ ਵਾਰੀ ਫੇਰ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਆ ਕੰਧ ਉਹਲੇ ਪਰਦੇਸ, ਕਿਉਂਕਿ ਆਪਣੀ ਮਿੱਟੀ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਚੋਗਾ ਚੁਗਣ ਲਈ ਜਾਣਾ ਤੇ ਉੱਥੇ ਜਾ ਕੇ ਫਿਰ ਮੋਹ ਪਾਲਣਾ ਕਿ ਆਪਣੇ ਆਲ੍ਹਣੇ ਨੂੰ ਦੁਬਾਰਾ ਦੇਖਣ ਜਾਈਏ, ਇਹੀ ਕੰਧ ਉਹਲੇ ਪਰਦੇਸ ਆ। ਆਪਣੇ ਪਰਿਵਾਰ ਦਾ ਮੋਹ, ਆਪਣੀ ਮਿੱਟੀ ਦਾ ਮੋਹ, ਆਪਣੇ ਰੁੱਖਾਂ ਦਾ ਮੋਹ, ਆਪਣੇ ਬੋਹੜਾਂ ਦਾ ਮੋਹ, ਆਪਣੇ ਪਿੱਪਲਾਂ ਦਾ ਮੋਹ, ਆਪਣੀਆਂ ਡੇਕਾਂ, ਨਿੰਮਾਂ, ਆਪਣੇ ਆਪਣੀਆਂ ਆਡਾਂ, ਆਪਣੇ ਚੁਬੱਚੇ, ਇਹਨਾਂ ਚੀਜ਼ਾਂ ਨੂੰ ਪੰਜਾਬੀਆਂ ਨੇ ਬੜਾ ਪਿਆਰ ਕੀਤਾ। ਉੱਥੇ ਜਾ ਕੇ ਵੀ ਜਦੋਂ ਵਿਦੇਸ਼ ਦੇ ਵਿੱਚ ਆਪਣੇ ਆਰਥਿਕ ਪੱਖੋਂ ਵੀ ਖੁਸ਼ਹਾਲ ਹੋ ਗਏ, ਪਰ ਇੱਕ ਜਿਹੜੀ ਇਮੋਸ਼ਨਲ ਅਟੈਚਮੈਂਟ ਆ, ਜਿਹੜੀ ਭਾਵੁਕ ਖਿੱਚ ਆ ਆਪਣੇ ਪੰਜਾਬ ਦੀ, ਉਹ ਇਹਨਾਂ ਦੇ ਹਿਰਦਿਆਂ ਦੇ ਵਿੱਚ ਹਮੇਸ਼ਾ ਹੀ ਬਣੀ ਰਹੀ। ਸੋ ਜਦੋਂ ਕਦੀ ਇਹ ਚੋਗਾ ਚੁੱਕ ਕੇ ਉੱਥੋਂ ਵਾਪਸ ਆਪਣੇ ਵਤਨ ਪਰਤਦੇ ਨੇ, ਜਦੋਂ ਆਪਣੇ ਉਹਨਾਂ ਰੁੱਖਾਂ ਥੱਲੇ ਆਣ ਕੇ ਬੈਠਦੇ ਨੇ, ਉਹ ਆਪਣੇ ਗਵਾਚੇ ਪਲਾਂ ਨੂੰ ਵੀ ਯਾਦ ਕਰਦੇ ਨੇ। ਉਹ ਜਿਹੜੇ ਪਲ ਇਹਨਾਂ ਦੇ ਹੱਥਾਂ ਚੋਂ ਕਿਰ ਗਏ, ਜਦੋਂ ਭਰੇ ਪੂਰੇ ਪਰਿਵਾਰ ਹੁੰਦੇ ਸੀ, ਜਦੋਂ ਸਾਂਝੀਆਂ ਅਹ, ਰਹਿਤਲਾਂ ਹੁੰਦੀਆਂ ਸੀ, ਉਹਨਾਂ ਨੂੰ ਯਾਦ ਕਰਦੇ ਨੇ। ਸੋ ਅਸੀਂ ਹਮੇਸ਼ਾ, ਸਾਡੀ ਕੋਸ਼ਿਸ਼ ਹੁੰਦੀ ਆ ਕਿ ਕੰਧ ਉਹਲੇ ਪਰਦੇਸ ਦੇ ਵਿੱਚ ਉਹ ਸ਼ਖਸ, ਉਹ ਸ਼ਖਸੀਅਤ ਤੁਹਾਡੇ ਰੂਬਰੂ ਕੀਤੀ ਜਾਵੇ ਜਿਨ੍ਹਾਂ ਨੇ ਇੱਥੇ ਵੀ ਆਪਣੀ ਮਿੱਟੀ ਨਾਲ ਜੁੜੇ ਰਹੇ, ਆਪਣੇ ਸੱਭਿਆਚਾਰ ਨੂੰ ਪ੍ਰਸਾਰ ਕੀਤਾ, ਪ੍ਰਮੋਟ ਕੀਤਾ ਤੇ ਵਿਦੇਸ਼ਾਂ ਵਿੱਚ ਵੀ ਇਸ ਮਹਿਕ ਨੂੰ ਲੈ ਕੇ ਗਏ ਔਰ ਉਸ ਮਹਿਕ ਨੂੰ ਲੈ ਕੇ ਵਾਪਸ ਫਿਰ ਇੱਥੇ ਪਰਤਦੇ ਨੇ, ਫਿਰ ਯਾਦ ਕਰਦੇ ਨੇ ਉਹਨਾਂ ਪਲਾਂ ਨੂੰ। ਸੋ ਇਦਾਂ ਦੀ ਸ਼ਖਸੀਅਤ ਸਾਡੇ ਵਿੱਚ ਵਿੱਕੀ ਨਾਗਰਾ ਜੀ ਅੱਜ ਸਾਡੇ ON SKY media ਪਰਿਵਾਰ ਦੇ ਵਿੱਚ ਆਏ ਨੇ। ਸੋ ਅਸੀਂ ਵਿੱਕੀ ਨਾਗਰਾ ਜੀ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਕਰਦੇ ਹਾਂ ਕਿ ਤੁਸੀਂ ਅੱਜ ਸਾਡੇ ਵਿੱਚ ਹੋ ਤੇ ਸਾਨੂੰ ਖੁਸ਼ੀ ਹੋ ਰਹੀ ਆ ਕਿ ਕਲਾ ਨਾਲ ਜੁੜਿਆ ਹੋਇਆ ਉਹ ਮਨੁੱਖ ਸਾਡੇ ਵਿੱਚ ਆ, ਜਿਹੜਾ ਅੱਜ ਤੋਂ ਵੀਹ ਸਾਲ ਪਹਿਲਾਂ ਇਸ ਪੰਜਾਬ ਦੀ ਧਰਤੀ ਤੇ ਜਿਹਨੇ ਇਹ ਮੇਲਿਆਂ ਦੇ ਰੂਪ ਦੇ ਵਿੱਚ ਜਿਹੜਾ ਉਹ ਇੱਕ ਬੂਟਾ ਲਾਇਆ ਸੀ ਸੱਭਿਆਚਾਰ ਦਾ। ਸੋ ਮੁੜ ਕੇ ਵਿਦੇਸ਼ 'ਚ ਉਡਾਰੀ ਮਾਰੀ, ਦੋ ਤਿੰਨ ਕੰਟਰੀਆਂ, ਚੰਗੀਆਂ ਕੰਟਰੀਆਂ ਦੇ ਵਿੱਚ ਜਾ ਕੇ ਰੋਜ਼ੀ ਰੋਟੀ ਦੀ ਤਲਾਸ਼ ਕੀਤੀ ਤੇ ਅੱਜ ਸਾਡੇ ਸਟੂਡੀਓ 'ਚ ਫਿਰ ਪਰਤਿਆ। ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ ਹੋਏ ਅਹ, ਤੁਹਾਡਾ ਬਹੁਤ ਸ਼ੁਕਰੀਆ ਕਰਦੇ ਹਾਂ ਕਿ ਤੁਸੀਂ ਸਟੂਡੀਓ 'ਚ ਆਏ।
Thank you ਭਾਜੀ। SKY TV ਜਿੱਥੇ ਕਿ ਦਰਸ਼ਕਾਂ ਦੇ ਰੂਬਰੂ ਹੋ ਰਿਹਾ ਤੇ ਮੈਂ thank you ਕਰਦਾ ਭਾਜੀ ਤੁਹਾਡਾ।
ਤੇ ਵਿੱਕੀ ਨਾਗਰਾ ਜੀ, ਆਪਾਂ ਗੱਲ ਸ਼ੁਰੂ ਕਰਦੇ ਹਾਂ ਇਹ ਤੁਹਾਡੇ ਕੋਹਾਲਾ ਪਿੰਡ ਤੋਂ ਸਰੀ ਤੱਕ ਦੇ ਸਫ਼ਰ ਦੀ, ਕਿਉਂਕਿ ਹੁਣ ਤੁਸੀਂ ਉਹ ਕੋਹਾਲਾ ਜਿਹੜਾ ਮੈਨੂੰ ਲੱਗਦਾ ਕਿ ਪੰਜਾਬ ਦੇ ਨਕਸ਼ੇ ਤੇ ਵੀ ਕਿਤੇ ਆਧੀ ਖੂਹੀ ਤੋਂ ਪਿੱਛੇ ਜੇ ਜਾ ਕੇ ਪੈਂਦਾ ਸੀ, ਤੇ ਹੁਣ ਜਿਹੜਾ ਸਰੀ ਅਤ ਆਧੁਨਿਕ ਸ਼ਹਿਰ ਜਿਹੜਾ ਜਿਹਦੇ ਵਿੱਚ ਤੁਸੀਂ ਰਹਿ ਰਹੇ ਹੋ, ਸਹੂਲਤਾਂ ਮਾਣ ਰਹੇ ਹੋ, ਤੇ ਮੈਨੂੰ ਖਾਸ ਗੱਲ ਇਹ ਲੱਗੀ ਵੀ ਤੁਸੀਂ ਇੱਥੇ ਕਲਾ ਨਾਲ ਜੁੜੇ ਹੋਏ ਸੀ।
ਹਾਂਜੀ
ਤੁਸੀਂ ਮੈਨੂੰ ਜਾਣਕਾਰੀ ਸੀ ਇਸ ਗੱਲ ਦੀ ਕਿ ਤੁਸੀਂ ਮੇਲੇ ਕਰਾਉਣੇ ਸ਼ੁਰੂ ਕੀਤੇ ਸੀ ਕੋਹਾਲੇ ਦੀ ਧਰਤੀ ਤੇ, ਉਹ ਪਿੰਡ ਜਿਹੜਾ ਜਿਹਨੂੰ ਨਕਸ਼ੇ ਤੇ ਲਿਆਉਣ ਦਾ ਯਤਨ ਕੀਤਾ ਤੁਸੀਂ।
ਹਾਂਜੀ
ਸੋ ਇਹ ਮੇਲਿਆਂ ਦਾ ਵਿਚਾਰ ਜਿਹੜਾ ਇਹ ਤੁਹਾਡੇ ਮਨ 'ਚ ਕਿੱਦਾਂ ਆਇਆ ਜੀ? ਕਿਉਂਕਿ ਇਹ ਮੇਲੇ ਜਿਹੜੇ ਸੀ ਇਹ ਆਮ ਤੌਰ ਤੇ ਵੱਡੇ ਵੱਡੇ ਸ਼ਹਿਰਾਂ 'ਚ, ਲੁਧਿਆਣੇ ਵਰਗੇ ਸ਼ਹਿਰਾਂ 'ਚ ਹੁੰਦੇ ਸੀ, ਤੇ ਜਿਹੜਾ ਕੋਹਾਲਾ ਪਿੰਡ ਦੇ ਵਿੱਚ ਇੱਕ ਮੇਲਿਆਂ ਦੀ ਪਿੜਤ ਪਾਉਣੀ, ਇਹਦਾ ਇਹਦਾ ਵਿਚਾਰ ਕਿੱਥੋਂ ਪ੍ਰਫੁੱਲਤ ਹੋਇਆ?
ਹਾਂਜੀ। ਇਹ ਦੇਖੋ ਜੀ, ਇਹਦੇ ਮਗਰ ਵੀ ਇੱਕ ਤੁਸੀਂ ਸਮਝ ਲਓ ਕਿ ਇੱਕ ਸਟੋਰੀ ਹੈ।
ਹੂੰ।
ਜਿਵੇਂ ਕਿ ਨਾ ਇੱਕ ਸਮਾਂ ਹੁੰਦਾ ਸੀਗਾ ਜਦੋਂ ਬਾਹਰ ਜਾਣ ਦਾ ਬਹੁਤ ਕਰੇਜ਼ ਹੁੰਦਾ ਸੀਗਾ, ਤੇ ਮੈਨੂੰ ਵੀ ਉੱਥੇ ਸੀਗਾ ਕਿ ਮੈਂ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਵੀ ਬਾਹਰ ਜਾਵਾਂ।
ਹੂੰ। ਹੂੰ।
ਸੋ ਮੈਂ ਸਭ ਤੋਂ ਪਹਿਲਾਂ, ਕਿਉਂਕਿ ਉਹ ਤੋਂ ਪਹਿਲਾਂ ਮੈਂ ਸੱਭਿਆਚਾਰ ਨਾਲ ਜਾਂ ਆਪਾਂ ਸੰਗੀਤ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਵੀ ਜੁੜਿਆ ਨਹੀਂ ਸੀ।
ਹੂੰ।
ਸੋ ਸਭ ਤੋਂ ਪਹਿਲਾਂ ਮੈਂ ਉਦੋਂ ਢੋਲ, ਇੱਕ ਜਿੱਦਾਂ ਸੰਗ ਬੰਦੇ ਦੀ ਖੁੱਲ ਜਾਂਦੀ ਹੈ ਕਿ ਇੱਕ ਦੁਕਾਨ ਦੇ ਅੰਦਰ ਢੋਲ ਵਾਲਾ ਹੁੰਦਾ ਸੀ, ਉਹਦੇ ਵਿੱਚ ਉਹਨੇ ਢੋਲ ਵਜਾਉਣਾ ਤੇ ਮੈਂ ਇਕੱਲੇ ਨੇ ਭੰਗੜਾ ਪਾਉਣਾ।
ਹੂੰ। ਵਾਹ ਜੀ ਵਾਹ, ਵਾਹ ਜੀ।
<laughs> ਤੇ ਉਹਦੇ ਨਾਲ ਜਿੱਦਾਂ ਪਹਿਲਾਂ ਤੋਂ ਤੁਸੀਂ ਉੱਦਾਂ ਹੀ ਖੁੱਲ ਜਾਂਦੇ ਹੋ, ਹੈਨਾ।
ਹੂੰ। ਹੂੰ।
ਉਸ ਤੋਂ ਬਾਅਦ ਆ ਫਿਰ ਜਿੱਦਾਂ ਮੈਂ ਕੁਛ ਟਾਈਮ ਗਾਇਕ ਸੁਖਵਿੰਦਰ ਪੰਛੀ ਜੀ ਹੋਣੀ, ਉਹਨਾਂ ਦੇ ਨਾਲ ਵੀ ਬੈਕ ਵੋਕਲ ਤੇ ਜਾਂਦਾ ਰਿਹਾ।
ਹੂੰ। ਅੱਛਾ ਜੀ।
ਚਲੋ ਫਿਰ ਜਿੱਦਾਂ ਵੀ ਆਪਾਂ ਕਿਸੇ ਪਾਸੇ ਦਾ ਨਹੀਂ ਕੀਤਾ ਵੱਖਰੀ ਗੱਲ ਆ, ਪਰ ਇਸ ਜਿਹੜਾ ਮੈਂ ਫੀਲਡ ਦੇ ਵਿੱਚ ਆ ਗਿਆ ਥੋੜਾ ਜਿਹਾ, ਤੇ ਉਹ ਜਿਹੜਾ ਸ਼ੌਂਕ ਜਿਹੜਾ ਆ ਇੱਧਰ ਹੀ ਵੱਧ ਗਿਆ।
ਹੂੰ। ਅੱਛਾ ਜੀ।
ਹਾਂਜੀ
ਤੇ ਜਿਹੜਾ ਦੇਖੋ, ਜਦੋਂ ਮੈਂ ਮੇਨਲੀ ਤਾਂ ਮੈਨੂੰ ਇਹੀ ਪਤਾ ਲੱਗਾ ਵੀ ਮੇਲੇ ਤੁਸੀਂ ਕਰਵਾਏ ਕੋਹਾਲੇ 'ਚ ਸ਼ੁਰੂ ਕੀਤੇ, ਵੀ ਮੇਲੇ ਦਾ ਵਿਚਾਰ ਕਿੱਥੋਂ ਆ ਗਿਆ ਮਨ ਦੇ ਵਿੱਚ?
ਹਾਂਜੀ
ਕਿਉਂਕਿ ਪੰਜਾਬੀ ਤਾਂ ਆਮ ਤੌਰ ਤੇ ਪੰਜਾਬੀਆਂ ਨਾਲ ਇਹ ਗੱਲ ਜੁੜੀ ਹੋਈ ਆ ਵੀ ਪੰਜਾਬੀਆਂ ਨੇ ਮੱਲਾਂ ਬਹੁਤ ਮਾਰੀਆਂ ਵੀ ਪੰਜਾਬੀ ਆਏ ਦੁਨੀਆ ਤੇ ਮੇਲਾ ਮਨਾਉਣ, ਵੀ ਜਿੱਥੇ ਚਾਰ ਪੰਜਾਬੀ ਜੁੜ ਜਾਂਦੇ ਉੱਥੇ ਵੈਸੇ ਮੇਲਾ ਬਣ ਜਾਂਦਾ।
ਹਾਂਜੀ, ਬਿਲਕੁਲ ਜੀ।
ਤੇ ਜਿਹੜਾ ਮੇਲੇ ਦਾ ਵਿਚਾਰ ਆ ਇਹ ਕਿੱਥੋਂ ਮਨ ਦੇ ਵਿੱਚ ਆ ਗਿਆ ਵੀ ਮੈਂ ਕੋਹਾਲੇ 'ਚ ਮੇਲਾ ਕਰਾਵਾਂ?
ਇਹ ਜੀ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਜਦੋਂ ਇੱਕ ਵਾਰੀ ਸਾਡੇ ਪਿੰਡ ਮਾਨਕ ਸਾਹਿਬ ਹੁਣਾਂ ਨੇ ਆਉਣਾ ਸੀਗਾ, ਤੇ ਉੱਥੇ ਸਾਡੇ ਪਿੰਡ ਦੀ ਮੰਡੀ ਦੇ ਵਿੱਚ ਆਲੇ ਦੁਆਲੇ ਪਿੰਡਾਂ ਤੋਂ ਲੋਕ, ਕਿਉਂਕਿ ਉਦੋਂ ਟਰਾਲੀਆਂ ਤੇ ਟਰੱਕਾਂ ਜਿੱਥੇ ਜਿੱਥੇ ਵੀ ਲੋਕੀ ਆਉਂਦੇ ਹੁੰਦੇ ਸੀਗੇ, ਕਰੇਜ ਬਹੁਤ ਸੀਗਾ।
ਹੂੰ। ਹੂੰ। ਔਰ ਮਾਨਕ ਦਾ ਕਰੇਜ ਬਹੁਤ ਸੀ। ਹੂੰ।
ਉਦੋਂ ਲੋਕ ਆਏ, ਪਰ ਉਹ ਮਾਨਕ ਸਾਹਿਬ ਉਦੋਂ ਆਏ ਨਹੀਂ ਐਨ ਮੌਕੇ ਤੇ।
ਅੱਛਾ।
ਉਹ ਜਿੱਦਾਂ ਲੋਕੀ ਫਿਰ ਜਦੋਂ ਜਾਂਦੇ ਆ ਫਿਰ ਕਈ ਗਲਤ ਅਲਫਾਜ਼ ਵੀ ਬੋਲਦੇ ਆ ਵੀ ਖਰੇ, ਕਿਉਂਕਿ ਉਹਨਾਂ ਨੂੰ ਬੁੱਕ ਕੀਤਾ ਸੀਗਾ, ਪਰ ਆਪਾਂ ਨੂੰ ਪਤਾ ਹੀ ਆ ਵੀ ਮਾਨਕ ਸਾਹਿਬ ਕਈ ਵਾਰੀ ਕਰ ਜਾਂਦੇ ਹੁੰਦੇ ਸੀਗੇ।
ਹੂੰ। ਅੱਛਾ ਜੀ।
ਤੇ ਉਦੋਂ ਬੜਾ ਮਹਿਸੂਸ ਹੋਇਆ।
ਹੂੰ।
ਤੇ ਮੇਰਾ ਖਿਆਲ ਹੈ ਨਾ ਅਸੀਂ ਉਸ ਤੋਂ ਬਾਅਦ ਦੂਜੇ ਮੇਲੇ ਦੇ ਵਿੱਚ ਮਾਨਕ ਸਾਹਿਬ ਉਹਨਾਂ ਨੂੰ ਵੀ ਸੱਦਿਆ ਸੀ, ਜਿਹਦੇ ਵਿੱਚ ਉਹ ਮੈਂ ਹੁਣ ਟਰਾਈ ਕਰ ਰਿਹਾ ਕਿ ਮੈਨੂੰ ਉਹ ਇੱਕ ਵੀ ਸੀ ਆਰ ਦੀ ਰੀਲ ਆ ਵੀ ਉਹ ਮਿਲੇ, ਜਿਹਦੇ ਵਿੱਚ ਮਾਨਕ ਸਾਹਿਬ ਨੇ ਤੇ ਉਹਨਾਂ ਦੇ ਦੋਨੇ ਚੇਲੇ ਸੁਖਵਿੰਦਰ ਪੰਛੀ ਤੇ ਦਿਆਲਪੁਰੀ, ਉਹਨਾਂ ਨੇ ਨਾ ਬਹੁਤ ਮਤਲਬ ਉੱਥੇ ਗੱਡਮੀ ਸਟੇਜ ਲਾਈ ਸੀ।
ਅੱਛਾ ਜੀ। ਹੂੰ। ਅੱਛਾ ਜੀ।
ਤੇ ਉਹ ਫਿਰ ਸਾਨੂੰ ਜਿੱਦਾਂ ਇਸ ਗੱਲ ਦਾ ਮਾਣ ਵੀ ਮਹਿਸੂਸ ਹੁੰਦਾ ਵੀ ਇੱਕ ਸਮਾਂ ਸੀ ਜਦੋਂ ਮਾਨਕ ਸਾਹਿਬ ਨਹੀਂ ਪਹੁੰਚ ਸਕੇ, ਤੇ ਇੱਕ ਸਮਾਂ ਆ ਮਾਨਕ ਸਾਹਿਬ ਦੇ ਨਾਲ ਨਾਲ ਬਾਕੀ ਵੀ ਜਿੰਨੇ ਨਵੇਂ ਪੁਰਾਣੇ ਸਿੰਗਰ ਆ ਉਹ ਅਸੀਂ ਸੱਦੇ।
ਹੂੰ। ਹੂੰ।
ਪਲੱਸ ਨਾਲ ਸਾਨੂੰ ਇਹ ਵੀ ਹੁੰਦਾ ਸੀਗਾ ਕਿ ਇੱਕ ਹਟਵਾਂ ਜਿਹਾ ਪਿੰਡ ਆ ਸਾਡਾ, ਕਿਉਂਕਿ ਇਹ ਕਪੂਰਥਲੇ ਦੇ ਨਾਲ ਸਾਡੀ ਸਰਹੱਦ ਜੁੜ ਜਾਂਦੀ, ਕਾਲਾ ਸੰਘਿਆ ਅੱਗੇ ਆ ਜਾਂਦਾ।
ਹਾਂਜੀ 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 ਹਾਂਜੀ।
ਸੋ ਸਾਨੂੰ ਇਹ ਵੀ ਸੀਗਾ ਕਿ ਸਾਡੇ ਪਿੰਡ ਦਾ ਜਿਹੜਾ ਨਾਂ ਵੀ ਉਹ ਅੱਗੇ ਆਵੇ ਦੁਨੀਆ 'ਚ।
ਕੋਹਾਲਾ ਅੱਗੇ ਆਵੇ, ਵੱਡੀ ਗੱਲ ਆ ਜੀ, ਵੱਡੀ ਗੱਲ, ਆਪਣੇ ਪਿੰਡ ਨੂੰ ਅੱਗੇ ਲਿਆਉਣਾ।
ਹਾਂਜੀ, ਕੋਹਾਲਾ ਨਾਂ
ਇਹ ਇਹੀ ਅਸਲ 'ਚ ਪੰਜਾਬੀਅਤ ਦੀ ਪ੍ਰਮੋਸ਼ਨ। ਤੁਹਾਡਾ ਇਹੋ ਹੀ ਚੰਗਾ ਗੁਣ ਵਾ, ਤੁਹਾਡੇ ਸੁਭਾਅ ਦਾ ਅਮੀਰੀ ਗੁਣ ਆ ਕਿ ਆਪਣੇ ਪਿੰਡ ਨੂੰ ਪ੍ਰਮੋਟ ਕਰਨਾ।
ਪਿੰਡ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਹੋਰ ਦੱਸਦਾ ਜੀ ਪਿੰਡ ਦੀ ਗੱਲ, ਕਿਉਂਕਿ ਮੈਂ ਪਿੰਡ ਨਾਲ ਕੁਝ ਜ਼ਿਆਦਾ ਹੀ ਜੁੜਿਆ ਹਾਂ।
ਹੂੰ। ਹੂੰ। ਹੂੰ।
ਮੈਨੂੰ ਜਦੋਂ ਮੈਂ ਕੈਨੇਡਾ ਤੋਂ ਆਇਆ ਨਾ, ਮੈਨੂੰ ਆਉਣ ਦਾ ਘੱਟ ਤੇ ਵਾਪਸ ਆਉਣ ਦਾ ਜ਼ਿਆਦਾ ਫਿਕਰ ਸੀ ਕਿ ਮੈਂ ਫੇਰ ਮੁੜ ਕੇ ਕੈਨੇਡਾ ਜਾਣਾ।
ਹਾਂ।
ਤੇ ਇੱਕ ਹੋਰ ਬ੍ਰਦਰ ਮੇਰਾ ਨਾ, ਜਦੋਂ ਮੈਂ ਕੈਨੇਡਾ 'ਚ ਪੱਕਾ ਹੋ ਗਿਆ, ਉਹ ਮੈਨੂੰ ਹੱਸਣ ਲੱਗ ਪਿਆ, ਕਹਿੰਦੇ ਵੀ ਤੂੰ ਸਾਰੀਆਂ ਆਈਡੀਆਂ ਤੇ ਮੈਂ ਲਿਖਿਆ ਆਪਣਾ ਨਾਮ ਵਿੱਕੀ ਨਾਗਰਾ ਕੋਹਾਲਾ, ਉਹ ਕਹਿੰਦੇ ਤੂੰ ਹੁਣ ਵਿੱਕੀ ਨਾਗਰਾ ਕੈਨੇਡਾ ਵਾਲਾ ਲਿਖ, ਵੀ ਹੁਣ ਪੱਕਾ ਹੋ ਗਿਆ ਇੱਥੇ।
ਹੂੰ। ਅੱਛਾ ਜੀ। ਅੱਛਾ। ਹਾਂ ਹਾਂ।
ਪਰ ਮੈਂ ਕਿਹਾ ਬਈ ਮੈਂ ਤੇ ਜਿਹੜਾ ਕੋਹਾਲਾ ਹੀ ਲਿਖਣਾ, ਇਹ ਸਾਡੇ ਦਿਲ ਚੋਂ ਨਹੀਂ ਨਿਕਲਦਾ, ਸਾਡਾ ਪਿੰਡ ਨਹੀਂ ਦਿਲ ਚੋਂ ਨਿਕਲਦਾ।
Very very good, very good.
ਹਾਂਜੀ,
ਇਹ ਗੱਲ ਆ। ਤੇ ਕਿੰਨੇ ਕੁ ਗਾਇਕ ਜਿਹੜੇ ਉਹ ਕੋਹਾਲੇ ਦੀ ਧਰਤੀ ਤੇ ਵੀ ਤੁਸੀਂ ਇਹ ਯਤਨ ਬਹੁਤ ਕਰਨਾ ਪੈਂਦਾ ਜੀ, ਤੇ ਗਾਇਕਾਂ ਤੱਕ ਅਪਰੋਚ ਕਿੱਦਾਂ ਕਰਦੇ ਸੀ?
ਬਹੁਤ ਜ਼ਿਆਦਾ।
ਤਾਂ ਹੁਣ ਉਦੋਂ ਜਦੋਂ ਦੀ ਆਪਾਂ ਗੱਲ ਕਰ ਰਹੇ ਹਾਂ, ਉਦੋਂ ਗਾਇਕ ਬਹੁਤ ਪਿੰਡਾਂ 'ਚ ਆਉਂਦੇ ਸੀ, ਪਰ ਪੈਸਾ ਵੀ ਬਹੁਤ ਲੈਂਦੇ ਸੀ ਤੇ ਦੁਨੀਆ ਵੇਖਣ ਵੀ ਬਹੁਤ ਜਾਂਦੀ ਸੀ।
ਹਾਂਜੀ
ਹੁਣ ਤੇ ਹੁਣ ਤੇ ਸੀਡੀਆਂ ਜਿਹੜੀਆਂ ਜਾਂ ਵੱਡੀਆਂ ਸਟੇਜਾਂ ਜਿਹੜੀਆਂ ਉਹਨਾਂ ਤੇ ਹੁਣ ਵੱਡੇ ਵੱਡੇ ਸ਼ਹਿਰਾਂ 'ਚ ਆਉਣਾ ਸ਼ੁਰੂ ਹੋ ਗਿਆ। ਉਦੋਂ ਪਿੰਡ 'ਚ ਸਟੇਜ ਲਾਉਣੀ ਔਰ ਗੱਡਿਆਂ ਵਾਲੀ ਸਟੇਜ ਆਉਣੀ, ਚੰਗਾ ਕਲਾਕਾਰ ਆਉਣਾ, ਜਿਹਦੇ ਜਿੱਦਾਂ ਦਾ ਹੁਣ ਬੜਾ ਮਾਹੌਲ ਸੀ ਇਦਾਂ ਦਾ, ਤੇ ਤੁਸੀਂ ਉਦੋਂ ਮਤਲਬ ਕਲਾਕਾਰਾਂ ਤੱਕ ਅਪਰੋਚ ਦਾ ਕੀ ਜਰੀਆ ਬਣਦਾ ਸੀ?
ਹਾਂਜੀ ਹਾਂਜੀ।
ਆਪ ਜਾਣਾ ਪੈਂਦਾ ਸੀ, ਲਾਰੇ ਲੱਪੇ ਕਿੱਦਾਂ ਲੱਗਦੇ ਸੀ ਜਾਂ ਤੁਹਾਡੇ ਕਿਆ ਹੀ ਆ ਜਾਂਦੇ ਸੀ?
ਨਹੀਂ, ਪਹਿਲੋਂ ਜਦੋਂ ਅਸੀਂ ਸਟਾਰਟ ਕੀਤਾ ਨਾ, ਸਾਡੇ ਨਾਲ ਸਭ ਤੋਂ ਪਹਿਲਾਂ ਸਾਥ ਦਿੱਤਾ ਸੀ ਪੰਛੀ ਪੰਛੀ ਉਹਨਾਂ ਨੇ, ਸੁਖਵਿੰਦਰ ਪੰਛੀ ਨੇ।
ਸੁਖਵਿੰਦਰ ਪੰਛੀ ਨੇ।
ਉਹਨਾਂ ਨੇ ਜਿੱਦਾਂ ਸਾਨੂੰ ਸਾਥ ਦਿੱਤਾ, ਉਦੋਂ ਸਾਡੇ ਫੇਰ ਇਹਨਾਂ ਰਾਹੀਂ ਸਿੰਗਰ ਪਹਿਲੀ ਵਾਰੀ ਸੌਖੇ ਹੋ ਗਏ ਸੀ।
ਅੱਛਾ, ਉਹਨਾਂ ਦੇ ਰਾਹੀਂ ਆਏ।
ਹਾਂਜੀ, ਕਿਉਂਕਿ ਸਟਾਰਟਿੰਗ ਜਿਹੜੀ ਆ, ਜਦੋਂ ਤੁਸੀਂ ਉਹਦੇ ਵਿੱਚ ਵੜ ਜਾਂਦੇ ਲਾਈਨ ਦੇ, ਫਿਰ ਤੁਹਾਡੇ ਬਹੁਤ ਸਰਕਲ ਬਣ ਜਾਂਦੇ ਆ ਅੱਡ ਅੱਡ, ਜਿੱਥੋਂ ਤੁਸੀਂ ਉਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਆ।
ਹੂੰ
ਕਈ ਵਾਰੀ ਆਪਣੀ ਗੱਲ ਨਹੀਂ ਹੁੰਦੀ, ਕਿਸੇ ਰਾਹੀਂ ਆਪਾਂ ਕਿਸੇ ਗੀਤਕਾਰ ਰਾਹੀਂ ਜਾਂ ਕਿਸੇ ਰਾਹੀਂ ਵੀ ਇੱਦਾਂ ਸਾਰੇ ਸਾਧਨ ਵਰਤਦੇ ਸੀ ਉਦੋਂ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਤੇ ਤੁਸੀਂ ਫੋਨ ਕੱਢੋ, ਜਿਹਦਾ ਮਰਜ਼ੀ ਨੰਬਰ ਕੱਢੋ, ਗੱਲ ਕਰ ਲਓ।
ਹੂੰ ਹੂੰ। ਗੱਲ ਕਰ।
ਉਦੋਂ ਇਹ ਸਾਰਿਆਂ ਲਈ ਬਹੁਤ ਪਹਿਲੋਂ ਤੰਗੀਆਂ ਆਈਆਂ। ਜਿੱਦਾਂ ਹੁਣ ਪਹਿਲਾ ਮੇਲਾ ਕਰਾਉਣਾ, ਉਦੋਂ ਇਹ ਪਤਾ ਲੱਗਣਾ ਵੀ ਤੁਸੀਂ ਸਾਜੀ ਕਰਨੇ ਆ, ਸਾਊਂਡ ਕਿਹੜਾ ਕਰਨਾ ਆ, ਤੇ ਉਹ ਜਿਹੜੀਆਂ ਸਾਰੀਆਂ ਫਿਰ ਤੁਹਾਨੂੰ ਤੁਸੀਂ ਪੋਸਟਰ ਬਣਾਉਂਦੇ ਸੀ ਉਦੋਂ ਪੋਸਟਰਾਂ ਦਾ ਜੱਕ ਉਦੋਂ ਨਵਾਂ ਆਇਆ ਸੀਗਾ ਕਰੇਜ਼ ਉਦੋਂ ਆ।
ਹੂੰ ਹੂੰ ਹੂੰ
ਉਦੋਂ ਬਾਅਦ ਫਿਰ ਛੇਤੀ ਬੋਰਡ ਜਿਹੜੇ ਆਪਾਂ ਸਾਈਨ ਬੋਰਡ ਲਾਉਂਦੇ ਉਹ ਵੀ ਬਣਨੇ ਸ਼ੁਰੂ ਹੋ ਗਏ।
ਉਹ ਵੀ ਉਹ ਵੀ ਬਣਨੇ ਸ਼ੁਰੂ ਹੋ ਗਏ।
ਫਿਰ ਉਹਨਾਂ ਨੂੰ ਅਸੀਂ ਆਪ ਜਾਣਾ, ਅਸੀਂ ਆਪ ਬਣਵਾ ਕੇ ਅਸੀਂ ਉਹ ਆਪ ਉਹਨਾਂ ਨੂੰ ਲਾਉਣਾ ਸਾਰੇ, ਪਹਿਲੋਂ ਰਾਤਾਂ ਨੂੰ ਜਾ ਜਾ ਕੇ ਲਾਉਣਾ, ਕਿਉਂਕਿ ਉਹ ਇੱਕ ਉਦੋਂ ਐਨਰਜੀ ਇੰਨੀ ਸੀਗੀ ਕੰਮ ਕਰਨ ਦੀ, ਹੈ ਨਾ, ਵੀ ਸਾਡਾ ਮੇਲਾ ਜਿਹੜਾ ਆ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗਾ ਤੇ ਸਾ ਵੱਧ ਤੋਂ ਵੱਧ ਲੋਕ ਇੱਥੇ ਆਉਣ।
ਹੂੰ ਹੂੰ ਲੋਕ ਇੱਥੇ ਹੁਣ।
ਹਾਂਜੀ।
ਤੇ ਇਹ ਤੇ ਹੁਣ ਸਾਡਾ ਮਤਲਬ ਕੇਂਦਰ ਦੀ ਗੱਲ, ਜਿੱਦਾਂ ਆਪਾਂ ਕਹਿੰਦੇ ਕੰਧ ਉਹਲੇ ਪਰਦੇਸ ਦੀ ਆਪਾਂ ਗੱਲ ਕਰ ਰਹੇ ਹਾਂ, ਤੇ ਸਾਡਾ ਕੇਂਦਰ ਬਣ ਗਿਆ ਜੀ ਸਿਰਫ ਮੇਲੇ ਹੀ।
ਹਾਂਜੀ। ਹਾਂਜੀ।
ਜਦੋਂ ਬੰਦਾ ਆਪਣੀ ਧਰਤੀ ਨਾਲ ਇਦਾਂ ਇਮੋਸ਼ਨਲੀ ਜੁੜਿਆ ਹੋਵੇ, ਤੁਸੀਂ ਇੱਕ ਫੀਲਡ ਦੇ ਵਿੱਚ ਕੰਮ ਕਰ ਰਹੇ ਹੋ, ਤੇ ਜਦੋਂ ਬਾਹਰ ਜਾਣ ਵਾਲੀ ਗੱਲ ਫਿਰ ਆ ਗਈ, ਫਿਰ ਕੋਹਾਲੇ ਨੂੰ ਛੱਡਣ ਵਾਲੀ ਜਿਹੜੀ ਗੱਲ ਆ ਗਈ, ਉਦੋਂ ਇਹਨਾਂ ਮੇਲਿਆਂ ਨੂੰ ਛੱਡ ਕੇ, ਕਿਉਂਕਿ ਦਿਲ ਨਹੀਂ ਕਰਦਾ ਜਾਣ ਨੂੰ, ਕਿਉਂਕਿ ਇੱਥੇ ਵੀ ਰੱਜਵੀਂ ਰੋਟੀ ਆਪਾਂ ਨੂੰ ਮਿਲਦੀ ਸੀ, ਫਿਰ ਵੀ ਆਪਾਂ ਵੱਧ ਆਰਥਿਕ ਵਸੀਲਿਆਂ ਦੀ ਤਲਾਸ਼ ਵਿੱਚ ਆਪਣੀ ਨਵੀਂ ਪੀੜ੍ਹੀ ਨੂੰ ਸੈਟਲ ਕਰਨ ਦੇ ਚੱਕਰ 'ਚ ਜਦੋਂ ਫਿਰ ਬਾਹਰ ਜਾਣ ਦਾ ਸਬੱਬ ਬਣਿਆ ਕਿੱਦਾਂ?
ਹਾਂਜੀ। ਹਾਂਜੀ, ਬਿਲਕੁਲ।
ਕਿਉਂਕਿ ਅੱਡੀ ਤੇ ਤੁਹਾਡੀ ਪਹਿਲਾਂ ਥੋੜੀ ਜਦੋਂ ਤੁਸੀਂ ਢੋਲ ਤੇ ਭੰਗੜਾ ਪਾਉਂਦੇ ਸੀ ਤੇ ਬਾਹਰ ਜਾਣ ਦਾ ਹੀ ਉਹ ਇੱਕ ਜਰੀਆ ਸੀ, ਫੇਰ ਬਾਹਰ ਜਾਣ ਦਾ ਕਿੱਦਾਂ ਸਬੱਬ ਬਣਿਆ ਜਦੋਂ ਤੁਸੀਂ ਹੁਣ ਕੰਧ ਉਹਲੇ ਪਰਦੇਸ ਤੇ ਆਪਾਂ ਅਸਲ ਚ ਆ ਜਾਈਏ?
ਹਾਂਜੀ। ਬਾਹਰ ਇੱਦਾਂ ਜੀ, ਇਹਦਾ ਵੀ ਮਤਲਬ ਇੱਕ ਵੱਖਰਾ ਹੀ ਅੱਜ ਕੱਲ੍ਹ ਕਾਰਨ ਹੁੰਦਾ ਸਾਰਿਆਂ ਦਾ ਹੀ ਆ, ਕਿਉਂਕਿ ਜਿੰਨੀਆਂ ਵੀ ਬੀਬੀਆਂ ਉਹ ਆਪਣੇ ਆਪ ਬਾਹਰ ਜਾਂ ਆਪਣੇ ਨਿਆਣਿਆਂ ਨੂੰ ਬਾਹਰ ਭੇਜਣ ਦੇ ਹੱਕ 'ਚ ਹੁੰਦੀਆਂ ਸਾਰੀਆਂ।
ਹਾਂ। ਹੂੰ
ਜੇ ਤੁਸੀਂ ਇਹ ਤੋਂ ਵੀ ਅੱਗੇ ਚੱਲ ਜਾਓ, ਕਿਉਂਕਿ ਪੰਜਾਬ ਦੀ ਤੇ ਇਹ ਹਾਲਤ ਬਣ ਗਈ ਸੀਗੀ ਵੀ ਅਸੀਂ ਵੀ ਜਦੋਂ ਨਿੱਕੇ ਹੁੰਦੇ ਸੀਗੇ ਉਦੋਂ ਤੋਂ ਹੀ ਸ਼ੁਰੂ ਆ ਵੀ ਜਦੋਂ ਇੱਕ ਨਿਆਣਾ ਮਾੜਾ ਮੋਟਾ ਰਿੜਨ ਲੱਗਦਾ ਨਾ, ਪੰਜਾਬ 'ਚ ਇਹ ਨਹੀਂ ਕਿਹਾ ਜਾਂਦਾ ਪਿੰਡਾਂ ਦੇ ਵਿੱਚ ਖਾਸ ਕਰਕੇ ਵੀ ਤੁਸੀਂ ਪੜ੍ਹਾਈ ਕਿਹੜੀ ਕਰਨੀ ਆ ਜਾਂ ਤੁਸੀਂ ਅੱਗੇ ਜਾ ਕੇ ਕੀ ਕਰਨਾ।
ਹੂੰ ਹੂੰ
ਇੱਕੋ ਹੀ ਗੱਲ ਹੁੰਦੀ ਸੀਗੀ ਵੀ ਕੋਈ ਨੂੰ ਥੋੜ੍ਹਾ ਵੱਡਾ ਹੋ ਕੇ ਤੂੰ ਆਪਣੇ ਮਾਮੇ ਕੋਲ ਚੱਲ ਜਾਣਾ, ਮਾਮਾ ਲੈ ਜਾਊਗਾ ਤੈਨੂੰ, ਆਹ ਲੈ ਜਾਊਗਾ।
ਹੂੰ
ਉਹ ਜਿਹੜੀ ਰੀਤ ਆ ਉਹ ਖਤਮ ਨਹੀਂ ਹੋਈ, ਉਹ ਫਿਰ ਵੱਧਦੀ ਗਈ ਸਕੂਲਾਂ ਦੇ ਵਿੱਚ। ਹੁਣ ਪਹਿਲੋਂ ਇੱਦਾਂ ਚੱਲਦਾ ਹੁੰਦਾ ਵੀ ਲੈ ਆਹ ਤੈਨੂੰ, ਕਿਉਂਕਿ ਲਿਜਾਂਦੇ ਵੀ ਨਹੀਂ ਹੁੰਦੇ ਸੀ ਉਦੋਂ, ਬਹੁਤੇ ਤਾਂ ਬੰਦੇ ਇੱਦਾਂ ਹੀ ਹੁੰਦੇ ਸੀਗੇ, ਤੁਹਾਨੂੰ ਮਹੀਨਾ ਦੋ ਮਹੀਨੇ ਉਦੋਂ ਇਸੇ ਚੱਕਰ ਦੇ ਵਿੱਚ ਬਾਹਰ ਲੈ ਜਾਂਗੇ ਤੁਹਾਡੇ ਇੱਥੇ ਪਿੰਡ ਤੋਂ, ਜਦੋਂ ਉਹਨਾਂ ਨੇ ਆਉਣਾ ਦੋ ਮਹੀਨੇ ਤੁਸੀਂ ਉਹਨਾਂ ਦੇ ਨਾਲ ਤੁਰੇ ਫਿਰਦੇ ਰਹਿਣਾ ਵੀ ਇਹਨਾਂ ਨੇ ਬਾਹਰ ਲੈ ਜਾਣਾ ਮੁੜ ਕੇ।
ਹੂੰ ਹੂੰ ਮਗਰ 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 ਹਾਂ ਹਾਂ ਹਾਂ
ਸੋ ਇਹ ਜਿਹੜਾ ਹੈ ਨਾ ਚੱਕਰ ਫਿਰ ਹੌਲੀ ਹੌਲੀ ਜਿੱਦਾਂ ਹੁਣ ਅਸੀਂ ਚਲੋ ਨਿਆਣੇ ਵੀ ਹੋ ਗਏ ਸਾਡੇ ਥੋੜ੍ਹੇ ਵੱਡੇ, ਫਿਰ ਬੀਬੀਆਂ ਨੂੰ ਹੁੰਦਾ ਗਾ, ਨਿਆਣਿਆਂ 'ਚ ਵੀ ਕਰੇਜ ਆ ਜਾਂਦਾ ਆ ਵੀ ਬਾਹਰ ਜਾਣਾ ਆ।
ਹੂੰ ਹੂੰ ਹੂੰ
ਵੈਸੇ ਬਾਹਰ ਐਡਾ ਸੌਖਾ ਨਹੀਂ ਗਾ,
ਹੂੰ
ਕਿਉਂਕਿ ਚਲੇ ਗਿਆ ਤੇ ਕਈਆਂ ਬੰਦਿਆਂ ਨੂੰ ਹੈ ਨਾ ਜਦੋਂ ਵੀਜ਼ਾ ਲੱਗਦਾ ਆ ਬਹੁਤ ਖੁਸ਼ੀ ਹੁੰਦੀ ਆ, ਹੈ ਨਾ।
ਹੂੰ ਚਾਅ ਚੜ੍ਹਦਾ, ਚਾਅ ਚੜ੍ਹਦਾ।
ਤੇ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਨਾ ਤਾਂ ਮੈਂ ਕੋਈ ਅਖੰਡ ਪਾਠ ਸਾਹਿਬ ਸੁੱਖੇ ਸੀਗੇ, ਨਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਸੁੱਖਿਆ ਸੀ।
ਹੂੰ ਹੂੰ
ਮੇਰੇ ਮਨ ਦੇ ਵਿੱਚ ਇੰਨਾ ਹੈ ਨਹੀਂ ਸੀਗਾ ਵੀ ਮੈਂ ਬਾਹਰ ਚਲੇ ਜਾਣਾ।
ਹੂੰ
ਉਹ ਜਿਹੜੀਆਂ ਚੀਜ਼ਾਂ ਆ ਕਿਤੇ ਨਾ ਕਿਤੇ ਹੈ ਨਾ, ਜਿੱਦਾਂ ਤੁਸੀਂ ਇੱਥੇ ਛੱਡ ਕੇ ਜਾਣ, ਜਿਹੜੇ ਬੰਦੇ ਨੇ ਜ਼ਿਆਦਾ ਟਾਈਮ ਇੱਥੇ ਖਾਸ ਕਰਕੇ ਕਲਚਰ ਦੇ ਵਿੱਚ ਲੰਘਾਇਆ, ਸੱਭਿਆਚਾਰ 'ਚ ਲੰਘਾਇਆ ਆ, ਉਹਦਾ ਦਿਲ ਜਿੱਦਾਂ ਹੈ ਨਾ, ਮੈਂ ਤੁਹਾਨੂੰ ਉਦੋਂ ਦੱਸਦਾ ਵੀ ਮੈਂ ਜਦੋਂ ਇੰਗਲੈਂਡ ਜਾਂਦਾ ਹੁੰਦਾ ਸੀ, ਜਦੋਂ ਵਾਪਸ ਆ ਜਾਣਾ ਹੁੰਦਾ ਸੀ, ਮੈਂ ਜਾਂ ਅੱਠ ਵਾਰੀ ਗਿਆ।
ਲੰਘਾਇਆ, ਹਾਂ ਹਾਂ। ਹੂੰ ਪਹਿਲਾਂ ਇੰਗਲੈਂਡ ਗਿਆ ਤੁਸੀਂ? ਹੂੰ
ਉੱਥੋਂ ਬੜਾ ਆਪਣੇ ਖੁਸ਼ੀ ਹੋਣੀ, ਫੋਟੋ ਪਾਉਣੀਆਂ ਜਾਣ ਲੱਗਿਆਂ ਨੇ, ਰਾਹ 'ਚੋਂ ਪਾਉਣੀਆਂ, ਜਿੱਦਾਂ ਹੈਗਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ।
ਹੂੰ ਹੂੰ ਹੂੰ
ਤੇ ਜਦੋਂ ਮੈਂ ਕੈਨੇਡਾ ਗਿਆ, ਇੱਕ ਫੋਟੋ ਨਹੀਂ ਪਾਈ ਵੀ ਹੁਣ ਉੱਥੇ ਪੱਕੇ ਰਹਿਣਾ ਪੈਣਾ।
ਮੈਨੂੰ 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 ਹੁਣ ਵੀ ਵਿੱਕੀ ਜੀ ਤੁਹਾਡੇ ਚਿਹਰੇ ਤੋਂ ਨਾ ਜਿਹੜੀ ਇਮੋਸ਼ਨੈਲਿਟੀ ਆ, ਉਹ ਹੁਣ ਹੀ ਹੁਣ ਵੀ ਮੈਨੂੰ ਮਹਿਸੂਸ ਹੋਈ ਆ ਵੀ ਤੁਸੀਂ ਉਦੋਂ ਖੁਸ਼ ਨਹੀਂ ਹੋਏ ਵੀ ਮੈਂ ਆਪਣਾ ਕੋਹਾਲਾ ਛੱਡ ਕੇ, ਆਪਣਾ ਪੰਜਾਬ ਛੱਡ ਕੇ ਅੱਜ ਕੈਨੇਡਾ ਦਾ ਵਾਸੀ ਬਣ ਗਿਆ। ਹਾਂਜੀ।
ਮੇਰੇ ਅਜੇ ਵੀ ਮੇਰਾ ਜਿਹੜਾ ਉੱਥੇ ਨਾ, ਇੱਥੇ ਮੈਂ ਸਰੀਰ ਉੱਥੇ ਆ, ਬਾਕੀ ਮੈਂ ਇੱਥੇ ਹੀ ਹੁੰਦਾ।
ਹੂੰ
ਮਤਲਬ ਜੇ ਮੈਂ ਹੁਣ ਮੈਂ ਸੋਸ਼ਲ ਮੀਡੀਆ ਤੇ ਵੀ ਆ, ਜਿੱਦਾਂ ਜਿੱਦਾਂ ਵਧੀਆ ਕਲਾਕਾਰ ਆ ਜਾਂ ਜਾਂ ਮੈਂ ਉਹਨਾਂ ਨੂੰ ਟਰਾਈ ਕਰਦਾ, ਕਿਉਂਕਿ ਸੋਸ਼ਲ ਮੀਡੀਆ ਤੇ ਹੁਣ ਥੋੜ੍ਹਾ ਸਰਕਲ ਹੈਗਾ ਆ, ਆਪਾਂ ਉਹਨਾਂ ਨੂੰ ਹੁੰਦਾ ਵੀ ਆਪਾਂ ਉਹ ਜੁੜੇ ਹੀ ਰਹੇ ਕਿਸੇ ਨਾ ਕਿਸੇ ਤਰੀਕੇ ਨਾਲ, ਚਾਹੇ ਕਿਸੇ ਸਿੰਗਰ ਨੂੰ ਕੀਤਾ ਹੈ ਨਾ, ਪ੍ਰਮੋਟ ਕੀਤਾ ਜਾਂ ਕੁਛ ਵੀ, ਆਪਾਂ ਮਤਲਬ ਇਸ ਲਾਈਨ ਦੇ ਵਿੱਚੋਂ ਪਾਸੇ ਹਟ ਹੀ ਨਹੀਂ ਹੋਇਆ।
ਹੂੰ ਹੂੰ ਹੂੰ
ਉਹਦੇ ਨਾਲ ਕੀ ਆ, ਇੱਕ ਤਾਂ ਉੱਥੇ ਥੋੜ੍ਹਾ ਜਿਹਾ ਟਾਈਮ ਸੌਖਾ ਨਿਕਲ ਜਾਂਦਾ।
ਹੂੰ
ਜਦੋਂ ਤੁਸੀਂ ਹੈ ਨਾ, ਜਿਹੜਾ ਬੰਦਾ ਮਿਊਜ਼ਿਕ ਦੇ ਵਿੱਚ ਆ, ਮਿਊਜ਼ਿਕ ਲਾਈਨ ਦੇ ਵਿੱਚ, ਉਹ ਸਟਰੈਸ 'ਚ ਘੱਟ ਆਉਂਦਾ।
ਹੂੰ ਇੱਕ ਤੁਹਾਡੀ ਭਾਵੁਕ ਤ੍ਰਿਪਤੀ ਹੁੰਦੀ ਰਹਿੰਦੀ ਹੈ।
ਹਾਂਜੀ, ਕਿਉਂਕਿ ਜਿੱਦਾਂ ਕੈਨੇਡਾ ਵਰਗਾ ਮੁਲਕ ਆ, ਉੱਥੇ ਲੋਕੀ ਸਟਰੈਸ ਦੇ ਵਿੱਚ ਬਹੁਤ ਆ।
ਹੂੰ ਹੂੰ
ਉੱਥੇ ਤੁਹਾਡਾ ਇੰਨਾ ਐਂਟਰਟੇਨਮੈਂਟ ਵੀ ਉੱਥੇ ਇੰਨਾ ਨਹੀਂ ਗਾ, ਕਿਉਂਕਿ ਉੱਥੇ ਲੋਕੀ ਜਿੱਦਾਂ ਇੰਗਲੈਂਡ ਵਰਗੀਆਂ ਕੰਟਰੀਆਂ ਆ, ਉੱਥੇ ਪਹਿਲੋਂ ਤੋਂ ਗਏ ਆ, ਉਹ ਲੋਕੀ ਥੋੜ੍ਹਾ ਜਿਹਾ ਹੋਰ ਤਰ੍ਹਾਂ ਹੋ ਗਏ ਆ।
ਹੂੰ
ਜਿਹੜੇ ਹੁਣ ਕੈਨੇਡਾ ਦੇ ਵਿੱਚ ਗਏ ਆ, ਉਹਨਾਂ ਦੇ ਵਿੱਚ ਇਹ ਤ੍ਰਿਸ਼ਨਾ ਹੁੰਦੀ ਆ ਵੀ ਅਸੀਂ ਕੁਛ ਨਾ ਕੁਛ, ਜਿੱਦਾਂ ਕਿਸੇ ਨੇ ਘਰ ਬਣਾਉਣਾ, ਕਿਉਂਕਿ ਸਟਰਗਲ ਬਹੁਤ ਆ ਉੱਥੇ।
ਕਰ ਲਓ ਪਹਿਲਾਂ ਸਟਰਗਲ ਬਹੁਤ।
ਹੁਣ ਜਦੋਂ ਪਹਿਲਾ ਬੰਦਾ ਜਾਂਦਾ ਆ ਉੱਥੇ ਜਾ ਕੇ, ਫਿਰ ਉਹਨੂੰ ਸਾਧਨ ਬਣਾਉਣਾ ਹੁੰਦਾ ਵੀ ਵੀ ਪੱਕਾ ਕਿੱਦਾਂ ਹੋਣਾ।
ਹੂੰ ਹੂੰ ਹੂੰ
ਫਿਰ ਉਦੋਂ ਬਾਅਦ ਹੁੰਦਾ ਆ ਵੀ ਮੈਂ ਘਰ ਲੈਣਾ, ਘਰ ਲੈਣ ਤੋਂ ਬਾਅਦ ਹੁੰਦਾ ਆ ਵੀ ਹੁਣ ਉਹਦੇ ਕਿਸ਼ਤਾਂ ਜਾਈ ਜਾਣੀਆਂ।
ਹੂੰ
ਜਦੋਂ ਉਹਨੂੰ ਕਿਸ਼ਤਾਂ ਲਾਗੇ ਹੁੰਦੀਆਂ, ਉਦੋਂ ਨੂੰ ਉਹਨਾਂ ਦੇ ਨਿਆਣੇ ਕਹਿਣ ਲੱਗ ਪੈਂਦੇ ਵੀ ਆ ਘਰ ਆਪਾਂ ਬਦਲਣਾ ਨਹੀਂ।
ਵਾਹ, ਵਾਕਿਆ ਹੀ।
ਕਈ ਬੰਦੇ ਉਹ ਦੁਬਾਰਾ ਫੇਰ ਫਸ ਜਾਂਦੇ ਆ ਘਰ ਚੇਂਜ ਕਰਕੇ।
ਹੂੰ
ਸੋ ਉੱਥੇ ਸਟਰਗਲ ਬਹੁਤ ਆ, ਬਟ ਉੱਥੇ ਸਭ ਤੋਂ ਜਿਹੜੀ ਜ਼ਿਆਦਾ ਵਧੀਆ ਗੱਲ ਆ, ਉਹ ਹੈਗੀ ਸੇਫਟੀ, ਜਿਹੜੀ ਆਪਣੇ ਇੱਥੇ ਪੰਜਾਬ 'ਚ ਨਹੀਂ ਗੀ।
ਹੂੰ ਹੂੰ ਤੇ ਉਹ ਉੱਥੇ ਜਾ ਕੇ ਨਹੀਂ ਕਦੇ ਵਿਚਾਰ ਪਣਪਿਆ ਵੀ ਕੋਈ ਮੇਲਾ ਕਰਾਈਏ ਇੱਥੇ, ਕੋਈ ਕੋਈ ਇਕੱਠੇ ਹੋਈਏ, ਕਦੀ ਬੈਠੀਏ? ਕਿਉਂਕਿ ਉੱਥੇ ਵੀ ਆਰਗੇਨਾਈਜੇਸ਼ਨ ਚਲੋ ਜ਼ਿਆਦਾ ਤਾਂ ਨਹੀਂ, ਪਰ ਸਾਡੇ ਜਿੱਦਾਂ ਆਪਾਂ ਕਹਿੰਦੇ ਲਿਟਰੇਚਰ ਦੀਆਂ ਬਹੁਤ ਆ ਨਾ, ਤੇ ਇਦਾਂ ਦੀ ਕੋਈ ਆਰਗੇਨਾਈਜੇਸ਼ਨ ਹੋਵੇ ਜਿਹਦੇ ਵਿੱਚ ਤੁਹਾਨੂੰ ਲੱਗਦਾ ਹੋਵੇ ਵੀ ਆਪਾਂ ਯਾਰ ਜਿੱਦਾਂ ਪੈ- ਮੇਲਾ ਉੱਥੇ ਪਿੰਡ ਕਰਾਉਂਦੇ ਸੀ, ਕੋਈ ਇਦਾਂ ਦਾ ਕੋਈ ਪੰਜਾਬ ਦਾ ਕੋਈ ਉੱਦਮ ਕਰਕੇ ਦੇਖੀਏ।
ਹਾਂਜੀ, ਹਾਂਜੀ, ਉਹ ਵੀ ਜਿੱਦਾਂ ਅਸੀਂ ਕਰ ਰਹੇ ਹਾਂ, ਜੇ ਥੋੜ੍ਹਾ ਤਾਂ ਟਾਈਮ ਉੱਥੇ ਲੱਗ ਜਾਂਦਾ ਤੁਹਾਨੂੰ ਪਹਿਲੋਂ।
ਹੂੰ
ਹੁਣ ਅਸੀਂ ਕਿਉਂਕਿ ਸਾਡੇ ਜਿੱਦਾਂ ਫੈਮਿਲੀ ਦੇ ਵਿੱਚ ਕਾਫੀ ਬੰਦੇ ਜਿਹੜੇ ਆ ਉਹ ਇਸ ਸੱਭਿਆਚਾਰ ਨਾਲ ਪਹਿਲੋਂ ਤੋਂ ਜੁੜੇ ਹੋਏ ਆ, ਕਿਉਂਕਿ ਮੇਰਾ ਕਜ਼ਨ ਆ ਉੱਥੇ ਬੌਬੀ ਨਾਗਰਾ, ਜਿਨ੍ਹਾਂ ਸਭ ਤੋਂ ਪਹਿਲਾਂ ਟੀਵੀ ਚੈਨਲ ਦੇਸ ਪਰਦੇਸ ਉੱਥੇ ਸ਼ੁਰੂ ਕੀਤਾ ਸੀਗਾ, ਤੇ ਉਹਨਾਂ ਨੇ ਸਿੰਗਰ ਵੀ ਉਹਨਾਂ ਨੇ ਬਹੁਤ ਪ੍ਰਮੋਟ ਕੀਤੇ ਆ, ਜਿੱਦਾਂ ਸੁਖਚਿੰਦਰ ਸ਼ਿੰਦਾ ਜੈ ਜੀ ਹੁਣੀ ਉਹਨਾਂ ਨੇ ਪ੍ਰਮੋਟ ਕੀਤੇ ਆ।
ਹੂੰ ਹੂੰ ਅੱਛਾ ਅੱਛਾ ਅੱਛਾ। ਹੂੰ ਹੂੰ
ਤੇ ਹੁਣ ਸਾਡਾ ਮੁੰਡਾ ਇੱਕ ਜਿੱਦਾਂ ਮਿਊਜ਼ਿਕ ਦੇ ਵਿੱਚ ਵੀ ਆ, ਬਹੁਤ ਹਾਈ ਲੈਵਲ ਤੇ, ਉਹ ਹਰਜ ਨਾਗਰਾ ਨਾਮ ਦਾ।
ਹੂੰ ਹੂੰ
ਤੇ ਆਉਣ ਵਾਲੇ ਸਮੇਂ 'ਚ ਜਿੱਦਾਂ ਹੋਰ ਵੀ ਸਾਡੇ ਫੈਮਿਲੀ ਦੇ ਵਿੱਚੋਂ ਅਸੀਂ ਕੁਛ ਜਿੱਦਾਂ ਇੱਦਾਂ ਦਾ ਸਰਪ੍ਰਾਈਜ਼ ਦੇਵਾਂਗੇ ਕਿ ਟਰਾਈ ਕਰ ਰਹੇ ਆ ਵੀ ਜਿੱਦਾਂ ਕੁਛ ਨਾ ਕੁਛ ਜਿੱਦਾਂ ਨਾ ਆਉਣ ਵਾਲੇ ਸਮਿਆਂ ਦੇ ਵਿੱਚ ਮੈਂ ਸਾਡੇ ਭਾਜੀ ਬੌਬੀ ਨਾਗਰਾ ਨਾਲ ਉਹਨਾਂ ਨਾਲ ਕਰਦਾ ਹੁੰਦਾ ਮੈਂ ਗੱਲ ਕੁਛ ਨਾ, ਉਹ ਵੀ ਕਹਿੰਦੇ ਸੀ ਵੀ ਨੈਕਸਟ ਆਪਾਂ ਕੋਈ ਨਾ ਕੋਈ ਹੁਣ ਬਣਾਵਾਂਗੇ।
ਹੂੰ ਹੂੰ
ਉਹ ਥੋੜ੍ਹਾ ਜਿਹਾ ਹਟ ਗਏ ਸੀਗੇ ਪਹਿਲੋਂ, ਕਿਉਂਕਿ ਉਹਨਾਂ ਨੂੰ ਸ਼ੌਂਕ ਹੀ ਸੀਗਾ, ਉੱਦਾਂ ਉਹਨਾਂ ਦਾ ਬਿਜ਼ਨਸ ਆ ਉੱਥੇ।
ਅੱਛਾ ਜੀ। ਹੂੰ
ਤੇ ਕਰਾਂਗੇ ਅਸੀਂ ਜ਼ਰੂਰ ਆਉਣ ਵਾਲੇ ਸਮੇਂ 'ਚ।
ਤੇ ਜਦੋਂ ਫਿਰ ਆਪਾਂ ਦੁਬਾਰਾ ਵਾਪਸ ਪੰਜਾਬ ਪਰਤੀਏ, ਕਿਉਂਕਿ ਕੰਧ ਉਹਲੇ ਆਪਾਂ ਦੇਖਣਾ, ਤੇ ਜਦੋਂ ਤੁਸੀਂ ਮੇਲਿਆਂ ਦਾ ਇਹ ਕਨਸੈਪਟ ਪਾਲਿਆ ਆਪਣੇ ਮਨ ਦੇ ਵਿੱਚ ਵੀ ਮਾਣਕ ਸਾਹਿਬ ਨਹੀਂ ਆਏ ਤੇ ਬਾਕੀ ਵੀ ਤਾਂ ਪਿੰਡ ਵਸਦਾ ਹੀ ਸੀ, ਤੇ ਬਜ਼ੁਰਗਾਂ ਵੱਲੋਂ ਕਈ ਵਾਰੀ ਬਜ਼ੁਰਗ ਕਹਿੰਦੇ ਤੂੰ ਕਾਕਾ ਕਿਹੜੇ ਚੱਕਰਾਂ 'ਚ ਪੈ ਗਿਆ, ਇਹ ਵੀ ਆਪਣਾ ਖੇਤੀਬਾੜੀ ਵਾਲਾ ਕੰਮ ਆ ਪੰਜਾਬ ਦਾ, ਤੁਸੀਂ ਇਹ ਕਰੋ।
ਹਾਂਜੀ।
ਕਿ ਬਜ਼ੁਰਗਾਂ ਵੱਲੋਂ ਕੋਈ ਸ਼ਾਬਾਸ਼ ਮਿਲੀ ਸੀ ਉਸ ਵੇਲੇ ਜਾਂ ਬਜ਼ੁਰਗਾਂ ਨੇ ਥੋੜਾ ਬਹੁਤਾ ਕਿਤੇ ਝਿੜਕਿਆ ਝਪਟਿਆ ਵੀ?
ਨਹੀਂ, ਜਿੱਦਾਂ ਸਾਰੇ ਹੀ ਉੱਥੇ ਆਉਂਦੇ ਸੀਗੇ ਪਿੰਡ ਦੇ ਵੀ ਜਿੰਨੇ ਵੀ ਆ।
ਹੂੰ ਹੂੰ
ਮੈਨੂੰ ਕਈ ਵਾਰੀ ਹੈ ਨਾ ਜਿੱਦਾਂ ਅਸੀਂ ਸੱਦਦੇ ਹੁੰਦੇ ਕਮੇਡੀਅਨ ਆ ਜੀ ਭਜਨ ਅਮਲੀ, ਹੈ ਨਾ, ਉਹਦੀਆਂ ਸਕਿੱਟਾਂ ਵੀ ਕੁਛ ਪੇਂਡੂ ਲੈਵਲ ਦੀਆਂ ਬਹੁਤ ਹੁੰਦੀਆਂ ਸੀ, ਵਧੀਆ ਸੁਣਦੇ ਸੀ।
ਹੂੰ ਉਹ ਸੁਣਦੇ ਸੀ ਬਜ਼ੁਰਗ ਵੀ। ਹੂੰ
ਤੇ ਕਾਫੀ ਬਜ਼ੁਰਗ ਹੁੰਦੇ ਸੀ, ਉਹਨਾਂ ਨੇ ਮੈਨੂੰ ਜਦੋਂ ਮੇਲਾ ਨਾ ਹੋਣਾ ਉਹ ਤੋਂ ਪਹਿਲਾਂ ਹੀ ਪੁੱਛਣਾ ਵੀ ਭਜਨੇ ਨੂੰ ਸੱਦਿਆ।
ਹੂੰ ਅੱਛਾ, ਵਾਹ ਜੀ ਵਾਹ।
ਹਾਂਜੀ। ਸੋ ਲੋਕੀ ਐਂਟਰਟੇਨਮੈਂਟ ਦੇ ਵਿੱਚ ਖੁਸ਼ ਹੁੰਦੇ ਆ ਵੀ ਤੁਸੀਂ, ਕਿਉਂਕਿ ਇੱਕ ਇੱਥੇ ਵੀ ਆ ਇੱਦਾਂ ਦੇ ਪਿੰਡਾਂ ਦੇ ਵਿੱਚ ਚਾਹੇ ਮੇਲੇ ਹੋਣ, ਟੂਰਨਾਮੈਂਟ ਹੋਣ, ਹੋਣੇ ਚਾਹੀਦੇ,
ਹੂੰ
ਕਿਉਂਕਿ ਮੇਲਿਆਂ ਨੂੰ ਗਲਤ ਦਿਸ਼ਾ ਵੱਲ ਨਹੀਂ ਲਿਜਾਣਾ ਚਾਹੀਦਾ।
ਹੂੰ
ਐਂਟਰਟੇਨਮੈਂਟ ਦੇ ਹਿਸਾਬ ਨਾਲ ਇਹ ਵੀ ਸਾਡੇ ਇੱਕ ਲਾਈਫ ਦਾ ਹਿੱਸਾ ਆ, ਦਵਾਈ ਆ ਸਾਡੀ ਲਾਈਫ।
ਹਿੱਸਾ ਹਿੱਸਾ ਵਾ ਨਾ, ਸਾਨੂੰ ਜੀਉਣ ਜੋਗੇ ਕਰਦੇ ਆ, ਬੰਦੇ ਵਿੱਚ ਅਹਿਸਾਸ ਭਰਦੇ ਆ ਵੀ ਕੁਛ ਜ਼ਿੰਦਗੀ ਤੁਰਦੀ ਰਵੇ।
ਹਾਂਜੀ ਹਾਂਜੀ ਬਿਲਕੁਲ।
ਤੇ ਉੱਥੇ ਜਿਹੜੀ ਹੁਣ ਨਵੀਂ ਪੀੜ੍ਹੀ ਜਾ ਰਹੀ ਹੈ, ਜਿੱਦਾਂ ਦਾ ਹੁਣ ਅੱਜ ਕੱਲ੍ਹ ਮਾਹੌਲ ਅਸੀਂ ਦੇਖਦੇ ਹਾਂ ਵੀ ਤੁਸੀਂ ਸਰੀ 'ਚ ਰਹਿੰਦੇ ਹੋ, ਕਿ ਵਿਦਿਆਰਥੀ ਜਿਹੜੇ ਜਾ ਰਹੇ ਸੀ ਹੁਣ ਜਾਂ ਵਿਦਿਆਰਥੀਆਂ ਦੇ ਉੱਪਰ ਇੱਕ ਵੱਡਾ ਮਸਲਾ ਸਾਡੇ ਪੰਜਾਬ ਦੇ ਨਾਲ ਜੁੜਿਆ ਹੋਇਆ ਏ, ਪ੍ਰਵਾਸ ਦਾ ਮਸਲਾ, ਜਿਹੜੇ ਵਿਦਿਆਰਥੀ ਖੁਸ਼ ਵੀ ਸੀ, ਪਰ ਹੁਣ ਜਿੱਦਾਂ ਦਾ ਉੱਥੇ ਮਾਹੌਲ ਬਣ ਰਿਹਾ, ਕਿ ਉਹਦੇ ਬਾਰੇ ਤੁਸੀਂ ਥੋੜਾ ਬਹੁਤਾ ਸਾਨੂੰ ਕੋਈ ਜਾਣਕਾਰੀ ਦਿਓ।
ਹਾਂਜੀ ਹਾਂਜੀ
ਕਿ ਤੁਸੀਂ ਦੇਖੋ, ਅਸੀਂ ਕੋਈ ਥਿਊਰੀ ਨਹੀਂ ਬਿਲਡ ਕਰ ਰਹੇ, ਆਪਾਂ ਸਿਰਫ ਇਹ ਦੇਖ ਰਹੇ ਹਾਂ ਵੀ ਤੁਸੀਂ ਉੱਥੇ ਪ੍ਰੈਕਟੀਕਲੀ ਦੇਖ ਰਹੇ ਹੋ ਸਾਰਾ ਕੁਝ, ਵੀ ਉਸ ਜਨਰੇਸ਼ਨ ਨੂੰ ਦੇਖ ਰਹੇ ਹੋ ਤੁਸੀਂ, ਪੁਰਾਣੀ ਜਨਰੇਸ਼ਨ ਵੀ ਵਿੱਚ ਤੁਸੀਂ ਖੜੇ ਹੋ, ਤੇ ਜਿਹੜੀ ਨਵੀਂ ਜਨਰੇਸ਼ਨ ਜਾ ਰਹੀ ਆ, ਇਹ ਕੀ ਮਤਲਬ ਇਦਾਂ ਦਾ ਮਾਹੌਲ ਜਿਹੜਾ ਬਣ ਰਿਹਾ, ਕਿ ਉਹ ਉਹ ਚ ਕਿੱਦਾਂ ਆਪਣੇ ਆਪ ਨੂੰ ਜਿਹੜਾ ਸੰਘਰਸ਼ ਦੇ ਵਿੱਚ ਚਲਾਉਣਾ ਚਾਹੀਦਾ?
ਹਾਂਜੀ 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 ਹਾਂਜੀ।
ਉਹ ਦੇਖੋ ਜੀ, ਅੱਜ ਦਾ ਜਿਹੜਾ ਟਾਈਮ ਹੁਣ ਉੱਥੇ ਆ ਗਿਆ, ਹੁਣ ਸਟੂਡੈਂਟ ਜਾਂ ਜਿਹੜਾ ਵੀ ਕੋਈ ਨਵਾਂ ਬੰਦਾ ਜਾਂਦਾ ਹੈ, ਉਹਨੂੰ ਬਹੁਤ ਮੁਸ਼ਕਲ ਆ ਰਹੀ ਆ ਉੱਥੇ।
ਹੂੰ ਹੂੰ ਹੂੰ
ਹੁਣ ਜਿੱਦਾਂ ਅੱਗੇ ਹੁੰਦਾ ਵੀ ਸਟਰਗਲ ਕਰਦੇ ਆ ਹਰੇਕ ਬੰਦੇ ਦਾ ਟਾਈਮ ਹੁਣ, ਕਿਉਂਕਿ ਉਹਨਾਂ ਨੇ ਜਿਹੜਾ ਪਹਿਲੀ ਗੱਲ ਤਾਂ ਪੀ ਆਰ ਬਹੁਤ ਮੁਸ਼ਕਲ ਕਰਤੀ ਉੱਥੇ।
ਹੂੰ
ਉਹ ਪੀ ਆਰ ਜਿਹੜੀ ਆ ਲੈਣ ਲਈ ਤੁਹਾਨੂੰ ਜਿੱਦਾਂ ਪੁਆਇੰਟ ਜ਼ਿਆਦਾ ਲੈਣੇ ਪੈਂਦੇ ਆ।
ਹੂੰ ਹੂੰ
ਪਹਿਲੋਂ ਕੀ ਹੁੰਦਾ ਸੀਗਾ ਵੀ ਤੁਹਾਡੇ ਲਈ ਪੱਕਾ ਹੋਣਾ ਬਹੁਤ ਈਜ਼ੀ ਸੀਗਾ।
ਹੂੰ
ਅੱਜ ਦੀ ਡੇਟ ਦੇ ਵਿੱਚ ਹੁਣ ਜਿੱਦਾਂ ਉੱਥੇ ਕੰਮ ਵੀ ਅਜੇ ਸਲੋ ਆ ਬਹੁਤ, ਤੇ ਸਟੂਡੈਂਟ ਜਿਹੜੇ ਆ ਵੀ ਖਾਸ ਕਰਕੇ ਹੈ ਨਾ ਕੁੜੀਆਂ ਨੂੰ ਜਦੋਂ ਭੇਜਦੇ ਆ, ਕਿਸੇ ਨੂੰ ਵੀ ਬਹੁਤ ਸੋਚ ਸਮਝ ਕੇ ਭੇਜਣਾ ਚਾਹੀਦਾ।
ਹੂੰ ਹੂੰ ਹੂੰ
ਉੱਥੇ ਕੋਈ ਨਾ ਕੋਈ ਉਹਦਾ ਮਤਲਬ ਅੱਗੇ ਸਾਂਭਣ ਵਾਲਾ ਜਾਂ ਕਰਨ ਵਾਲਾ ਜ਼ਰੂਰ ਚਾਹੀਦਾ ਕੁੜੀਆਂ ਵਿਚਾਰੀਆਂ ਨੂੰ, ਕਿਉਂਕਿ ਯਾਰ ਸਟੋਰਾਂ ਤੇ ਜਾਂ ਉੱਥੇ ਦੇਖ ਕੇ ਕਿੰਨੀ ਕਿੰਨੀ ਮਿਹਨਤ ਕਰਦੀਆਂ ਹੈ ਨਾ, ਤੇ ਉਹ ਕੰਮ ਵੀ ਕਰਦੀਆਂ ਆ, ਖਰਚੇ ਵੀ ਕੱਢਦੀਆਂ, ਪੜ੍ਹਦੀਆਂ ਵੀ ਆ, ਹੈ ਨਾ।
ਹੂੰ ਹੂੰ ਮਿਹਨਤ ਕਰਦੀ, ਮਿਹਨਤ ਕਰ, ਬਿਲਕੁਲ ਕਰਦੀ। ਹੂੰ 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 ਵੀ ਸਟੂਡੈਂਟ ਦੀ ਸਟਰਗਲ ਬਹੁਤ ਆ, ਸਟਰਗਲ ਬਹੁਤ ਆ।
ਸੋ ਬਹੁਤ ਉੱਥੇ ਸਟਰਗਲ ਕਰਦੇ, ਸਟਰਗਲ ਬਹੁਤ ਆ, ਪਰ ਹਾਲ ਦੀ ਘੜੀ ਜਿਹੜਾ ਹੁਣ ਆ, ਕਿਸੇ ਨੂੰ ਜਾਣ ਦਾ ਸਟੈਪ ਮੇਰੇ ਖਿਆਲ ਨਾਲ ਨਹੀਂ ਚੱਕਣਾ ਚਾਹੀਦਾ।
ਹੂੰ ਜੇ ਚੱਕੇ ਤਾਂ ਕੋਈ ਮਤਲਬ ਜਿੱਦਾਂ ਸਕਿਲਡ ਬੰਦਾ ਜਿਹੜਾ ਉਹ ਜਾਵੇ।
ਉਹਨੂੰ ਪਹਿਲੋਂ ਆਪਣਾ ਦੇਖਣਾ ਪੈਣਾ ਵੀ ਉਹਦੇ ਜਿਹੜੇ ਪੁਆਇੰਟ ਬਣਦੇ ਆ, ਕੱਲ੍ਹ ਨੂੰ ਜੇ ਚਲੇ ਵੀ ਜਾਵੇ।
ਹੂੰ ਹੂੰ
ਹੁਣ ਜਿੱਦਾਂ ਚਲੋ ਸਾਡੇ ਵਰਗੇ ਵੀ ਆ, ਅਸੀਂ ਵੀ ਮਤਲਬ ਕਿ ਇੰਨੇ ਬੈਂਡ ਲੈਣ ਵਾਲੇ ਨਹੀਂ ਬੰਦੇ ਸੀਗੇ, ਤਾਂ ਵੀ ਉਦੋਂ ਕੋਈ ਸਮਾਂ ਸੀਗਾ ਵੀ ਜਿੱਦਾਂ ਅੱਗੇ ਪਹਿਲੋਂ ਤੇ ਉਹਦੇ ਵਿੱਚ ਆ ਗਏ ਆ।
ਹੂੰ ਹੂੰ
ਸੋ ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਜਿੱਦਾਂ ਠੰਡੇ ਸ਼ਹਿਰਾਂ ਦੇ ਵਿੱਚ ਵੀ ਜਾ ਕੇ ਤੁਹਾਡੇ ਪੁਆਇੰਟ ਨਹੀਂ ਜੁੜ ਰਹੇ।
ਹੂੰ
ਸੋ ਸੋਚ ਸਮਝ ਕੇ ਜਾਣਾ ਪੈਣਾ, ਫਿਰ ਕੰਮ ਦੀ ਵੀ ਪ੍ਰੋਬਲਮ ਆਉਂਦੀ ਆ, ਕਿਉਂਕਿ ਹੁਣ ਉੱਥੇ ਛਾਪੇ ਪੈਂਦੇ ਆ, ਤੁਹਾਨੂੰ ਕਿਸੇ ਨੇ ਕੰਮ ਮਤਲਬ ਉੱਥੇ ਬਲੈਕਮੇਲਿੰਗ ਉੱਥੇ ਵੀ ਬਹੁਤ ਆ ਕੰਮਾਂ ਤੇ।
ਕੰਮ ਦੀ ਪ੍ਰੋਬਲਮ। ਹਾਂ।
ਜਿਹੜੇ ਪੁਰਾਣੇ ਬੰਦੇ ਆ ਨਾ ਉੱਥੇ, ਕਈ ਵਾਰੀ ਚਲੋ ਉਹ ਇਹ ਕਈ ਵਾਰੀ ਮੁੱਦਾ ਵੀ ਬਣ ਜਾਂਦਾ ਆ।
ਹੂੰ
ਉੱਥੇ ਤੁਸੀਂ ਇਹ ਦੇਖ ਲਓ ਵੀ ਜਿੰਨੇ ਨਵੇਂ ਬੰਦੇ ਜਾਂਦੇ ਆ, ਸਾਰੇ ਕਿਸੇ ਨਾ ਕਿਸੇ ਨੇ ਇੱਕ ਦੋ ਵਾਰੀ ਰਗੜੇ ਹੁੰਦੇ ਆ ਪੈਸਿਆਂ ਤੋਂ।
ਹੂੰ
ਉੱਥੇ ਕੋਈ ਬੰਦਾ ਇਦਾਂ ਦਾ ਨਵਾਂ ਨਹੀਂ ਹੋਣਾ, ਬਹੁਤ ਗਿਣਤੀ ਦੇ ਹੋਣਗੇ ਜਿਨ੍ਹਾਂ ਨੂੰ ਕਿ ਕਿਸੇ ਨੇ ਪੈਸਾ ਨਹੀਂ ਮਾਰਿਆ ਹੁੰਦਾ।
ਅੱਛਾ ਜੀ।
ਕਿਸੇ ਨੂੰ ਵੀ ਨਹੀਂ ਛੱਡਦੇ।
ਹੂੰ
ਇਦਾਂ ਨਹੀਂਗਾ ਵੀ ਉੱਥੇ ਇਮਾਨਦਾਰੀ ਸਾਡੇ ਲੋਕੀ ਖਰਾਬ ਕਰਦੇ ਆ ਕੰਮ, ਗੋਰੇ ਨਹੀਂ ਕਿਸੇ ਦਾ ਰੁਪਈਆ ਰੱਖਦੇ।
ਹੂੰ ਹੂੰ
ਹੁਣ ਕੰਮਾਂ ਤੇ ਜਾਂਦੇ ਆ, ਜੇ ਹੁਣ ਦੋ ਚਾਰ ਦੋ ਮਹੀਨੇ ਕਈਆਂ ਬੰਦੇ ਤੇ ਕੰਮ ਫੜਿਆ ਹੁੰਦਾ ਵੀ ਦੋ ਮਹੀਨੇ ਲਵਾਓ ਜੀ, ਮੁੜ ਕੇ ਉਹਨੂੰ ਛੱਡ ਦਿਓ।
ਹੂੰ
ਬਹੁਤ ਕਰਨਾ ਨਹੀਂ ਚਾਹੀਦਾ ਇਦਾਂ। ਜਿੱਦਾਂ ਬੱਚੇ ਜਾਂਦੇ ਆ ਇੱਥੋਂ, ਬੜਾ ਉਹਨਾਂ ਲਈ ਇੱਕ ਬਹੁਤ ਹੀ ਜ਼ਿਆਦਾ ਸਟਰਗਲ ਵਾਲਾ ਟਾਈਮ ਹੁੰਦਾ ਆ, ਉੱਥੇ ਮਿਹਨਤ ਕਰਦੇ,
ਕਿਉਂਕਿ ਭਵਿੱਖ ਨੂੰ ਲੈ ਕੇ ਜਾਣਾ ਉੱਥੇ, ਕੋਈ ਚੜ੍ਹਦਾ ਸੂਰਜ ਦੇਖਣਾ ਵੀ ਮੈਂ ਉੱਥੇ ਜਾ ਕੇ ਸੈਟਲ ਹੋਵਾਂ, ਜਾਂ ਜੋ ਵੀ ਜਿਹੜਾ ਵੀ ਸੁਪਨਾ ਪਾਲਿਆ, ਆਪਾਂ ਦੀ ਤੇ ਇਹੋ ਹੀ ਇੱਛਾ ਵਾ ਵੀ ਵੀ ਇਮਾਨਦਾਰੀ ਦੇ ਨਾਲ ਉਹ ਸੁਪਨਾ ਜਿਹੜਾ ਉਹਦਾ ਪੂਰਾ ਹੋ ਜਾਵੇ।
ਬਸ ਪੂਰਾ ਹੋਵੇ ਜੀ।
ਅੱਛਾ ਜੀ, ਅਹ ਨਾਗਰਾ ਜੀ, ਗੱਲ ਇੱਕ ਹੋਰ ਆ ਕਿ ਕੋਈ ਜਿੱਦਾਂ ਹੁਣ ਮਾਣਕ ਸਾਹਿਬ ਨਹੀਂ ਸੀ ਤੁਹਾਡੇ ਪਹੁੰਚੇ ਉੱਥੇ ਮੇਲੇ ਤੇ, ਫਿਰ ਗੱਲ ਕਿਉਂਕਿ ਅਸੀਂ ਕਲਾ ਦੁਆਲੇ ਵੀ ਘੁੰਮਦੇ ਹਾਂ।
ਨਹੀਂ, ਉਹ ਐਕਚੁਅਲੀ ਮੇਲਾ ਨਹੀਂ ਸੀਗਾ, ਉਹ ਕਿਸੇ ਨੇ ਉੱਦਾਂ ਸੱਦਿਆ ਸੀ ਮੰਡੀ ਦੇ ਵਿੱਚ ਖੁੱਲਾ, ਉੱਦਾਂ ਸੱਦਿਆ।
ਅੱਛਾ, ਉੱਦਾਂ ਹੀ ਸੱਦੇ। ਕੋਈ ਇਦਾਂ ਦੀ ਯਾਦ ਜਿਹਨੇ ਬੜਾ ਤੁਹਾਨੂੰ ਦੁਖੀ ਕੀਤਾ ਹੋਵੇ? ਕਦੀ ਮੇਲਿਆਂ 'ਚ ਹੁੰਦਾ ਹੀ ਆ ਕਈ ਕੁਛ, ਕੋਈ ਪ੍ਰਬੰਧਕ ਪ੍ਰਬੰਧ ਕਰਦਿਆਂ ਕਿਸੇ ਵੇਲੇ ਕੋਈ ਊਣਤਾਈਆਂ ਰਹਿ ਜਾਂਦੀਆਂ ਵਾ ਕਿ ਉਹ ਚੀਜ਼ ਬੰਦੇ ਨੂੰ ਨਾ ਫਿਰ ਭੁੱਲਦੀ ਨਹੀਂ। ਕੋਈ ਇਦਾਂ ਦੀ ਘਟਨਾ ਕੋਈ ਜਿਹੜੀ ਬੜੀ ਅਹ, ਤੁਹਾਨੂੰ ਹੁਣ ਤੱਕ ਵੀ ਟੁੰਬਦੀ ਹੋਵੇ, ਖੁ- ਖੁਸ਼ੀ ਵਾਲੀ ਵੀ ਹੋ ਸਕਦੀ ਆ ਤੇ ਗਮੀ ਵਾਲੀ ਵੀ ਹੋ ਸਕਦੀ ਹੈ।
ਹਾਂਜੀ। ਨਹੀਂ, ਇਹਦੇ ਵਿੱਚ ਜਦੋਂ ਹੈ ਨਾ ਤੁਸੀਂ ਤੁਰਦੇ ਆ, ਕੁਛ ਟਾਈਮ ਇਦਾਂ ਦਾ ਆਉਂਦਾ ਤੁਹਾਨੂੰ ਉਹ ਜਿਹੜਾ ਹੈ ਨਾ ਮੇਲੇ ਨੂੰ ਵੀ ਇੱਕ ਚਲਾਉਣ ਲਈ ਸਟਰਗਲ ਕਰਨੀ ਪੈਂਦੀ ਆ।
ਹੂੰ। ਹੂੰ।
ਇੱਕ ਮੇਲੇ ਦੇ ਵਿੱਚ ਜਿੱਦਾਂ ਹੁਣ ਕਈ ਵਾਰੀ, ਇੱਕ ਵਾਰੀ ਸਾਡੇ ਨਾਲ ਹੋਇਆ ਕਿ ਚੱਲਦਾ ਮੇਲਾ, ਚੱਲਦੇ ਮੇਲੇ ਦੇ ਵਿੱਚ ਮੇਰੇ ਖਿਆਲ ਲਾਭ ਹੀਰੇ ਨੇ ਲੱਗਣਾ ਸੀ।
ਹੂੰ। ਹੂੰ। ਅੱਛਾ।
ਅਸੀਂ ਉਦੋਂ ਸਾਨੂੰ ਇਹ ਦਿਮਾਗ 'ਚ ਨਹੀਂ ਸੀ, ਜਨਰੇਟਰ ਦਾ ਅਰੇਂਜ ਨਹੀਂ ਕੀਤਾ ਸੀ।
ਅੱਛਾ।
ਜੇ ਬਿਜਲੀ ਚਲੇ ਗਈ, ਉੱਦਾਂ ਅਸੀਂ ਬਿਜਲੀ ਵਾਲਿਆਂ ਨੂੰ ਉਦੋਂ ਇਦਾਂ ਦਾ ਸੀਗਾ, ਉਦੋਂ ਜਨਰੇਟਰਾਂ ਦਾ ਘੱਟ ਚੱਲਿਆ ਸੀਗਾ।
ਹੂੰ। ਹਾਂ।
ਬਿਜਲੀ ਵਾਲਿਆਂ ਨੂੰ ਕਹਿ ਦਈਦਾ ਸੀ ਵੀ ਤੁਸੀਂ ਬੱਤੀ ਨਾ ਭੇਜਿਓ, ਹਨਾ, ਵੀ ਇੰਨਾ ਜਿਹਾ ਰੱਖਿਓ ਸਵੇਰ ਤੋਂ ਸ਼ਾਮ ਤੱਕ।
ਬੱਤੀ ਕ- ਹਾਂ। ਹੂੰ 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 ਹੂੰ।
ਉਹ ਰੱਖਦੇ ਵੀ ਸੀ, ਪਰ ਉਦੋਂ ਸਾਡੇ ਨਾਲ ਹੋ ਗਈ ਕਿ ਦੋ ਸਿੰਗਰ ਸਾਡੇ ਜਿਹੜੇ ਆ ਉਹ ਖਰਾਬ ਹੋਏ ਗਾਉਣ ਤੋਂ, ਜਨਰੇਟਰ ਕਾਰਨ, ਬਿਜਲੀ ਕਾਰਨ।
ਅੱਛਾ। ਹੂੰ।
ਤੇ ਪਰ ਉਹ ਤੋਂ ਇਹ ਆ ਵੀ ਮੁੜ ਕੇ ਅਸੀਂ ਜਿੱਦਾਂ ਨੈਕਸਟ ਜਦੇ ਜਿਹੜੇ ਵੀ ਮੇਲੇ ਕਰਾਏ ਆ, ਜਨਰੇਟਰ ਪੂਰੇ ਦਿਨ ਲਈ ਸਾਊਂਡ ਵਾਲਿਆਂ ਨੂੰ ਕਹਿ ਦਈਦਾ ਸੀ ਵੀ ਨਾਲ ਹੀ ਜਾਇਓ।
ਹੂੰ। ਵਾਹ ਜੀ ਵਾਹ, ਕਿਆ ਬਾਤ ਹੈ।
ਹਾਂਜੀ
ਤੇ ਬੜੀ ਖੁਸ਼ੀ ਵਾਲੀ ਗੱਲ ਆ ਕਿ ਤੁਸੀਂ ਮੇਲੇ ਕਰਾਉਂਦੇ ਕਰਾਉਂਦੇ ਦੁਨੀਆ ਦੇ ਵੱਡੇ ਮੇਲੇ 'ਚ ਗਏ ਹੋ ਤੇ ਦੁਬਾਰਾ ਪਰਤਣ ਦੀ ਰੀਝ ਪਾਲਦੇ ਹੋ।
ਹਾਂਜੀ
ਤੇ ਖੁਸ਼ੀ ਹੁੰਦੀ ਸਾਨੂੰ ਜਦੋਂ ਅਸੀਂ ਔਨ ਸਕਾਈ ਮੀਡੀਆ ਪਰਿਵਾਰ ਦੇ ਵਿੱਚ ਤੁਹਾਡੇ ਵਰਗੇ ਜਿਹੜੇ ਲੋਕ ਆਉਂਦੇ ਨੇ, ਜਿਹੜੇ ਸਾਨੂੰ ਉਹਨਾਂ ਮਸਲਿਆਂ ਦੇ ਰੂਬਰੂ ਵੀ ਕਰਦੇ ਜਿਹੜੇ ਅੱਜ ਪੰਜਾਬੀਆਂ ਨੂੰ ਆ ਰਹੇ ਨੇ ਤੇ ਅਹ ਨਾਲ ਦੀ ਨਾਲ ਪੰਜਾਬ ਨਾਲ ਜੁੜੇ ਹੋਏ ਨੇ ਔਰ ਪੰਜਾਬ ਨੂੰ ਚੇਤੇ ਰੱਖਦੇ ਨੇ। ਮੈਨੂੰ ਲੱਗਦਾ ਕਿ ਉਹ ਉਹ ਦੁਬਾਰਾ ਫਿਰ ਇੱਕ ਵਾਰੀ ਉਹ ਬੰਦੇ ਦੀਆਂ ਯਾਦਾਂ ਇੱਕ ਵਾਰੀ ਦਿਮਾਗ ਦੇ ਵਿੱਚ ਦੀ ਰੀਲ ਜਿਹੜੀ ਉਹ ਦੁਬਾਰਾ ਘੁੰਮ ਜਾਂਦੀ ਆ।
ਹਾਂਜੀ।
ਤੇ ਖੁਸ਼ੀ ਆ ਇਸ ਚੀਜ਼ ਦੀ ਤੇ ਅਸੀਂ ਚਾਹੁੰਦੇ ਆ ਕਿ ਤੁਸੀਂ ਹਮੇਸ਼ਾ ਹੀ ਜਦੋਂ ਆਓ ਪੰਜਾਬ ਤੇ ਜ਼ਰੂਰ ਔਨ ਸਕਾਈ ਮੀਡੀਆ ਪਰਿਵਾਰ ਵੱਲ ਵੀ।
ਮੈਂ ਤਾਂ ਦੇਖੋ ਜੀ ਉਦੋਂ ਵੀ ਜਦੋਂ ਹੁਣ ਆਇਆ ਹੀ ਆ ਨਾ, ਮੈਂ ਉਦਣ ਦਾ ਰੋਜ਼ ਕੋਸ਼ਿਸ਼ ਕਰਦਾ ਨਾ ਵੀ ਗੁਰਦੁਆਰੇ ਮੱਥਾ ਟੇਕ ਕੇ ਮੈਂ ਪਿੰਡ ਦਾ ਗੇੜਾ ਕੱਢਦਾ।
ਅਹ, ਉਹ ਵਾਹ, ਕੀ ਬਾਤ ਹੈ।
ਸਾਰੇ ਤੇ ਉੱਥੇ ਕੋਈ ਮਿਲਦਾ ਆ ਕੋਈ, ਕਈ ਵਾਰੀ ਉੱਥੇ ਨਾ ਬਾਹਰ ਸਾਡੇ ਇੱਕ ਚੀਜ਼ ਮੈਂ ਮਾੜਾ ਜਿਹਾ ਕਹਿਣੀ ਆ ਵੀ ਕਈ ਵਾਰੀ ਕਈ ਬੰਦੇ ਉੱਥੇ ਬਣਾ ਲੈਂਦੇ ਆ ਵੀ ਖਰੇ ਪਿੰਡ ਦੇ ਵਿੱਚ ਹੁਣ ਲੋਕੀ ਸਾਨੂੰ ਭੁੱਲ ਗਏ।
ਕੋਈ ਗੱਲ ਨਹੀਂ। ਹਾਂ। ਹਾਂ,
ਉਹਨਾਂ ਦੀ ਹੁੰਦੀ ਗੱਲ ਇਹ ਆ ਕਿ ਉਹ ਅਸਲ ਆ ਕੇ ਘਰੋਂ ਅੰਦਰ ਵੜ ਜਾਂਦੇ ਆ, ਮਿਲਦੇ ਨਹੀਂ, ਨਿਕਲਦੇ ਨਹੀਂ।
ਘਰੋਂ ਨਹੀਂ ਨਿਕਲਦੇ। ਹਾਂ।
ਜਦੋਂ ਤੁਸੀਂ ਨਿਕਲਦੇ ਆ ਨਾ ਬਾਹਰ, ਤੁਹਾਨੂੰ ਲੋਕ ਓਨਾ ਹੀ ਪਿਆਰ ਕਰਦੇ ਆ।
ਉਹ ਵਾਹ,
ਇਹ ਮੈਨੂੰ ਨਹੀਂ ਲੱਗਦਾ ਵੀ ਇੱਥੋਂ ਲੋਕ ਪਿਆਰ ਕਰਨ ਨੂੰ ਹਟ ਜਾਂਦੇ ਆ। ਸਾਨੂੰ ਵੀ ਉੱਥੋਂ ਇਹ ਕਰਨਾ ਚਾਹੀਦਾ ਵੀ ਅਸੀਂ ਲੋਕਾਂ ਨੂੰ ਮਿਲਣਾ ਆ, ਪਿੰਡ ਦਿਆਂ ਨੂੰ।
ਪਿੰਡ ਦਿਆਂ ਨੂੰ ਮਿਲ।
ਪਿੰਡ ਪਿੰਡ ਦੇ ਹੁਣ ਸਾਡਾ ਬ੍ਰਦਰ ਕਿੰਨਾ ਚਿਰ ਹੋ ਗਿਆ ਨਹੀਂ ਆਇਆ, ਸਾਰੇ ਜਾਣਦੇ ਆ।
ਹੂੰ।
ਤੁਸੀਂ ਬਾਹਰ ਨਿਕਲੋਗੇ ਸਾਰੇ ਉਹਨੇ ਬੋਲਣਾ ਆ, ਤੁਹਾਨੂੰ ਬੁਲਾਉਣਾ ਆ, ਤੁਹਾਡੇ ਨਾਲ ਪਿਆਰ ਵੀ ਕਰਨਾ ਆ।
ਹੂੰ। ਹੂੰ। ਇਹ ਆ ਵੀ ਨਵੀਂ ਜਨਰੇਸ਼ਨ ਜ਼ਰੂਰ ਜਿਹੜੇ ਨਵੇਂ ਪੈਦਾ ਹੁੰਦੇ ਆ, ਜੇ ਤਾਂ ਉਹਨਾਂ ਦੇ ਵੱਡੇ ਵਡੇਰੇ ਥੋੜਾ ਦੱਸਣਗੇ ਵੀ ਆਹ ਸ਼ਖਸ ਉਹ ਆ ਵਿੱਕੀ ਨਾਗਰਾ ਜਿਹੜਾ ਆਪਣੇ ਪਿੰਡ 'ਚ ਮੇਲਾ ਕਰਾਉਂਦਾ ਰਿਹਾ, ਤੇ ਉਹ ਨਵੀਂ ਜਨਰੇਸ਼ਨ ਤੱਕ ਵੀ ਗੱਲ ਜਿਹੜੀ ਉਹ ਉਹ ਚੱਲਦੀ ਰਹਿੰਦੀ ਨਾ।
ਹਾਂਜੀ ਹਾਂਜੀ ਚੱਲਦੀ ਰਹਿੰਦੀ।
ਤੇ ਜੇ ਤੁਸੀਂ ਭੁੱਲ ਜਾਂਦੇ ਹੋ, ਪਿੰਡ ਨੂੰ ਭੁੱਲਦੇ ਹੋ, ਤੇ ਫਿਰ ਪਿੰਡ ਤੁਹਾਨੂੰ ਹੌਲੀ ਹੌਲੀ ਭੁੱਲ ਜਾਂਦਾ। ਸੋ ਇਸ ਕਰਕੇ ਪਿੰਡ ਤੁਹਾਨੂੰ ਜ਼ਰੂਰ ਚੇਤੇ ਰਵੇ ਤੇ ਪਿੰਡ ਨੂੰ ਯਾਦ ਰੱਖੋ, ਆਪਣੀ ਮਿੱਟੀ ਨੂੰ ਯਾਦ ਰੱਖੋ।
ਬਸ ਜੀ, ਪਿੰਡ ਨੂੰ ਯਾਦ ਰੱਖੋ।
ਤੇ ਜਿਹੜਾ ਕੰਧ ਉਹਲੇ ਪਰਦੇਸ ਆ, ਉਹਦੇ ਵਿੱਚੋਂ ਕਦੀ ਕਦੀ ਇੱਧਰ ਝਾਤੀ ਜ਼ਰੂਰ ਪਾਉਂਦੇ ਰਹੋ, ਆਪਣੇ ਪੰਜਾਬ ਨੂੰ ਮਿਲਣ ਆਉਂਦੇ ਰਹੋ, ਆਪਣੇ ਲੋਕਾਂ ਨੂੰ ਮਿਲਣ ਆਉਂਦੇ ਰਹੋ ਤੇ ਮਿਲਦੇ ਰਹਿਣਾ ਜ਼ਿੰਦਗੀ ਆ। ਤੁਸੀਂ ਸਾਡੀ ਇਸ ਔਨ ਸਕਾਈ ਮੀਡੀਆ ਪਰਿਵਾਰ ਦੇ ਵਿਹੜੇ ਵਿੱਚ ਆਏ ਹੋ, ਵਿੱਕੀ ਨਾਗਰਾ ਜੀ, ਆਪਣੀਆਂ ਯਾਦਾਂ ਸਾਂਝੀਆਂ ਕੀਤੀਆਂ, ਮਸਲੇ ਸਾਂਝੇ ਕੀਤੇ, ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਰਦੇ ਆ।
ਹਾਂਜੀ,
ਆਸ ਰੱਖਦੇ ਆ ਕਿ ਦੁਬਾਰਾ ਵੀ ਇਦਾਂ ਹੀ ਇਹ ਮੁਲਾਕਾਤ ਜਾਰੀ ਰਹੂਗੀ।
ਬਿਲਕੁਲ ਜੀ, thank you ਭਾਜੀ।
ਸ਼ੁਕਰੀਆ ਜੀ।
ਟੀਵੀ ਚੈਨਲ ਜਿਹੜਾ ਇਹਦਾ ਵੀ ਬਹੁਤ ਬਹੁਤ ਮੈਂ thank you ਕਰਦਾ, ਕਿਉਂਕਿ ਇਸੇ ਚੈਨਲ ਦੇ ਰੂਬਰੂ ਜਿਹੜਾ ਆਪਾਂ ਸਾਰੇ ਦਰਸ਼ਕਾਂ ਕੋਲ ਪਹੁੰਚਣਾ ਆ ਤੇ ਅੱਗੇ ਵੀ ਆਪਾਂ ਇਦਾਂ ਹੀ ਮਿਲਦੇ ਰਵਾਂਗੇ, ਕਿਉਂਕਿ ਚਾਹੇ ਆਪਾਂ ਸਰੀ 'ਚ ਚਲੇ ਗਏ, ਚਾਹੇ ਇੱਥੇ ਆ, ਪਿੰਡ ਇੱਕੋ ਜਿਹਾ ਹੀ ਲੱਗਦਾ, ਪਰ ਇੱਥੇ ਆਣ ਕੇ ਜਿਹੜੀ ਖੁਸ਼ੀ ਮਿਲਦੀ ਆ ਉਹ ਮੈਨੂੰ ਲੱਗਦਾ ਕਿ ਮੈਂ ਦੱਸ ਹੀ ਨਹੀਂ ਸਕਦਾ, ਇੱਥੋਂ ਮੂੰਹ ਨਾਲ ਬਿਆਨ ਨਹੀਂ ਕਰ ਸਕਦਾ ਵੀ ਕਿੰਨੀ ਕੁ ਆ।
ਬਹੁਤ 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 ਧੰਨਵਾਦ ਜੀ।
Thank you.
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦੇ ਨਾਲ।